ਬਹੁਤ ਲੋਕਾਂ ਨੇ ਮੇਰੇ ਤੋਂ ਕੰਮ ਕਰਾ ਕੇ ਮਤਲਬ ਆਪਦੀਆਂ ਫਿਲਮਾਂ 'ਚ ਆਪਦੇ ਚੈਨਲ ਖੜੇ ਕਰ ਲਏ। ਮੇਰੇ ਤੇ ਟਰਾਈਆਂ ਵੀ ਲਾਉਣ ਲੱਗ ਜਾਂਦੇ ਨੇ ਬੁੜੇ।
ਅੱਛਾ।
ਹੋਰ ਠਰਕੀ ਹੁੰਦੇ ਨੇ, ਕਹਿਣਗੇ ਲੈ ਕੀ ਖਾਨੀ ਐ ਇਹ ਜਾ, ਤੂੰ ਜਵਾਨ ਪਈ ਐ। ਮਟਿਆਲੇ ਜਿਹੜੇ YouTube channel ਨੇ, ਇਹਨਾਂ ਨੂੰ ਕਮਾਈ ਬਹੁਤ ਹੁੰਦੀ ਆ। ਮਤਲਬ ਜਿਹੜਾ ਸਾਡੇ ਵਰਗਾ ਕਲਾਕਾਰ ਹੈ, ਇਹਨਾਂ ਨਾਲ ਫਿਲਮਾਂ ਬਣਾਉਂਦਾ, ਆਪ ਤਾਂ ਇਹ 5 ਲੱਖ ਰੁਪਈਆ ਕਮਾਉਂਦੇ ਨੇ ਮਹੀਨੇ ਦਾ, ਕੋਈ 2 ਲੱਖ, ਕੋਈ 3 ਲੱਖ। ਸਾਨੂੰ ਸਾਡੀ ਪੇਮੈਂਟ ਦਿੰਦਿਆਂ ਵੀ ਦੁੱਖ ਲੱਗਦਾ, ਕਈ ਵਾਰ ਤਾਂ ਉਹ ਦਿੰਦੇ ਹੀ ਨਹੀਂ। ਤੇ ਜਦੋਂ ਮੈਂ ਅਵਤਾਰ ਜਹਾਜ਼ 'ਚ ਬੈਠੀ ਨਾ, ਮੈਨੂੰ ਆ ਕੇ ਏਅਰ ਹੋਸਟਲ ਕਹਿੰਦੀ, "ਤੁਹਾਨੂੰ ਜਹਾਜ਼ ਮੇਂ ਬੈਠ ਕੇ ਕੈਸਾ ਲੱਗਤਾ ਹੈ?" ਮੈਂ ਤਾਂ ਨਾਲ ਦੀ ਨਾਲ ਹੀ ਕਹਿਤਾ, ਮੈਂ ਕਿਹਾ ਮੈਨੂੰ ਤਾਂ ਘਰ ਵਰਗਾ ਹੀ ਲੱਗਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਫਰਵਾਹੀ ਤੇ ਤੁਸੀਂ ਅੱਜ ਦੇਖ ਰਹੇ ਹੋ ਖਾਸਮ ਖਾਸ ਪ੍ਰੋਗਰਾਮ ਪੋਡਕਾਸਟ। ਤੇ ਮੇਰੇ ਨਾਲ ਨੇ ਬਹੁਤ ਹੀ ਹਰਮਨ ਪਿਆਰੇ ਤੇ ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਟੀਵੀ ਚੈਨਲਾਂ ਦੇ ਉੱਤੇ ਦੇਖਦੇ ਹੋ, ਜਿਨ੍ਹਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਤੁਸੀਂ ਬੜੇ ਖੁਸ਼ ਹੁੰਦੇ ਹੋ। ਮੇਰੇ ਨਾਲ ਨੇ bibobhua। ਭੂਆ, ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ, ਕਿਵੇਂ ਹੋ?
ਸਤਿ ਸ੍ਰੀ ਅਕਾਲ ਭਾਈ ਅਵਤਾਰ, ਤੇਰਾ ਬਹੁਤ ਧੰਨਵਾਦ। ਅੱਜ ਆਪਾਂ ਚੜ੍ਹਦੇ ਪੰਜਾਬ ਤੇ ਕੀ ਪੋਡਕਾਸਟ, ਕੀ ਬਰੋਡ?
ਨਹੀਂ ਨਹੀਂ, ਪੋਡਕਾਸਟ।
ਆ ਜਿਹੜੀ ਕਾਸਟ ਚੱਲ ਕਰ ਰਹੇ ਹਾਂ ਉਹ ਤੇ ਭਾਈ ਜਿਹੜੇ ਸਾਨੂੰ ਕੁੜੀਆਂ, ਮੁੰਡੇ, ਬੱਚੇ, ਨੌਜਵਾਨ ਸਾਰੇ ਦੇਖ ਰਹੇ ਨੇ, ਹਾਂ, ਇਹਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਪੂਰੀ ਦੇਖਿਓ, ਲਾਈਕ, ਕਮੈਂਟ, ਸਬਸਕ੍ਰਾਈਬ ਚੈਨਲ ਨੂੰ ਸਾਰਾ ਕੁਝ ਕਰ ਦਿਓ। ਹਾਂ, ਲੈ ਸੁਣੋ ਫਿਰ ਭੂਆ ਦੀਆਂ ਚਟਪਟੀਆਂ ਗੱਲਾਂ ਤੇ ਤੁਹਾਡਾ ਜੀ ਲਵਾ ਕੇ ਰੱਖਾਂਗੇ ਹੁਣ। ਤੇ ਪਹਿਲਾਂ ਭੂਆ ਕੱਲੀ ਮਾਰਨੀ ਸੀ, ਨਾਲ ਹੁਣ ਰਲ ਗਿਆ ਫਰਵਾਹੀ ਤੇ ਮੈਂ ਚੱਕ ਦੂੰ ਤਬਾਹੀ।
ਵਾਹ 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 ਭੂਆ, ਹੁਣ ਸਾਰੀ ਸ਼ੇਅਰ, ਸ਼ੇਰੋ ਸ਼ਾਇਰੀ। ਹਾਂ, ਸ਼ੇਅਰਾਂ ਦੇ ਵਿੱਚ ਵੀ ਮਾਹਰ ਰਹੀ ਹੈ ਤੇ ਮਤਲਬ ਕਿ ਉਦਾਂ ਵੀ ਲੋਕਾਂ ਨੂੰ ਬੜਾ ਹਸਾਇਆ ਹੈ ਨਾ।
ਹਾਂ।
ਅਸਲ ਵਿੱਚ ਜ਼ਿੰਦਗੀ ਦੇ ਵਿੱਚ ਅਸਲ ਰੀਜ਼ਨ ਮਤਲਬ ਕਿ ਲੋਕਾਂ ਨੂੰ ਹਸਾਉਣ ਦਾ ਕੀ ਖਾਸ ਗੱਲਬਾਤ ਹੈ, ਕਿੱਥੋਂ ਇਹ ਲੋਕਾਂ ਨੂੰ ਮਤਲਬ ਕਿ, ਕਿਉਂਕਿ ਅਕਸਰ ਹੀ ਦੇਖਦੇ ਹਾਂ ਅੱਜ ਕੱਲ੍ਹ ਲੋਕ ਇੰਨੇ ਜ਼ਿੰਦਗੀ ਦੇ ਵਿੱਚ ਉਲਝੇ ਹੋਏ ਨੇ, ਲੋਕਾਂ ਦੇ ਚਿਹਰਿਆਂ ਤੇ ਉਦਾਸੀ ਹੈ, ਕਿਸ ਤਰ੍ਹਾਂ ਖੁਸ਼ੀ ਲੈ ਕੇ ਆਉਂਦੇ ਹੋ, ਕਿਵੇਂ ਲੋਕ ਤੁਹਾਨੂੰ ਪਿਆਰ ਕਰਦੇ ਆ?
ਲੋਕ ਤਾਂ ਫਰਵਾਹੀ ਸਾਹਿਬ, ਅਵਤਾਰ, ਬਹੁਤ ਪਿਆਰ ਕਰਦੇ ਆ। ਅੱਜ ਕੱਲ੍ਹ ਟੈਨਸ਼ਨਾਂ ਦੀ ਜ਼ਿੰਦਗੀ ਹੈ, ਕਿਸੇ ਨੂੰ ਕਾਹਦੀ ਟੈਨਸ਼ਨ ਹੈ, ਕਿਸੇ ਨੂੰ ਕਾਹਦੀ ਟੈਨਸ਼ਨ ਹੈ, ਕੋਈ ਘਰ ਵਾਲੀ ਤੋਂ ਦੁਖੀ ਹੈ, ਕੋਈ ਘਰ ਵਾਲੀ ਤੋਂ ਦੁਖੀ ਹੈ, ਕੋਈ ਬੱਚਿਆਂ ਤੋਂ ਦੁਖੀ, ਮਤਲਬ ਟੈਨਸ਼ਨ ਭਰੀ ਜ਼ਿੰਦਗੀ ਹੈ। ਲੋਕ ਸਾਡੀਆਂ ਵੀਡੀਓ ਦੇਖਦੇ ਨੇ ਤੇ ਉਦੋਂ ਹੱਸਣ ਲੱਗ ਜਾਂਦੇ ਨੇ। ਜਦੋਂ ਲੋਕ ਹੱਸਦੇ ਨੇ, ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਕੋਈ ਲੋਕ ਬਿਮਾਰੀ ਦੇ ਵਿੱਚ, ਬਿਮਾਰੀ ਦੀ ਟੈਨਸ਼ਨ ਹੁੰਦੀ ਹੈ ਤੇ ਜਦੋਂ ਸਾਡੀਆਂ ਉਹ ਵੀਡੀਓ ਦੇਖਦਾ ਤੇ ਵੀਡੀਓ ਦੇਖ ਕੇ ਤੰਦਰੁਸਤ ਹੋ ਜਾਂਦਾ ਤੇ ਸਾਨੂੰ ਫੋਨ ਕਰਦੇ ਕਈ ਲੋਕ ਬਿਮਾਰ ਵੀ, ਤੇ ਭੂਆ ਤੁਹਾਡੀ ਵੀਡੀਓ ਦੇਖੀ ਸੀ ਤੇ ਮੇਰੀ ਤਾਂ ਉਮਰ ਵੱਧ ਗਈ, ਮੈਂ ਠੀਕ ਹੋ ਗਿਆ, ਮੈਂ ਡਿਪਰੈਸ਼ਨ ਚੋਂ ਨਿਕਲਿਆ। ਮਤਲਬ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ ਵੀ ਸ਼ੁਕਰ ਹੈ ਪ੍ਰਮਾਤਮਾ ਤੇਰਾ ਬਹੁਤ ਧੰਨਵਾਦ ਤੇ ਤੈਂ ਸਾਡੀ ਹਸਾਉਣ ਤੇ ਡਿਊਟੀ ਲਾਈ ਆ, ਸਾਡੇ ਮਤਲਬ ਚੁਟਕਲਿਆਂ ਨਾਲ, ਸਾਡੀ ਵੀਡੀਓ ਨਾਲ ਕੋਈ ਹੱਸਿਆ ਤੇ ਕਿਸੇ ਨੂੰ ਮਤਲਬ ਖੁਸ਼ੀ ਹੋਈ।
ਕਿਉਂਕਿ ਸਾਨੂੰ ਨਾ ਬਹੁਤ ਜ਼ਿਆਦਾ ਕਮੈਂਟ ਆਏ ਲੋਕਾਂ ਦੇ, ਅਕਸਰ ਹੀ ਜਦੋਂ ਇੰਟਰਵਿਊਆਂ ਕਰਨ ਜਾਂਦੇ ਆ ਅਸੀਂ, ਕਿਤੇ ਵੀ ਕੋਈ ਪ੍ਰੋਗਰਾਮ ਕਰਨ ਜਾਂਦੇ, ਤਾਂ ਲੋਕ ਸਾਨੂੰ ਕਹਿੰਦੇ ਆ ਵੀ ਯਾਰ ਤੁਸੀਂ bibobhua ਦੀ ਇੰਟਰਵਿਊ ਕਰੋ, ਉਹਦੇ ਨਾਲ ਗੱਲਾਂ ਕਰੋ, ਅਸੀਂ ਉਹਦੀਆਂ ਗੱਲਾਂ ਸੁਣ ਕੇ ਖੁਸ਼ ਆ। ਤੇ ਕੀ ਰਾਜ ਆ, ਲੋਕ ਇੰਨੇ ਪਿਆਰ ਕਿਵੇਂ ਕਰਦੇ ਆ?
ਹਾਂ, ਇਹ ਰਾਜ ਆਇਆ ਵੀ ਲੋਕਾਂ ਨੂੰ ਮੈਂ ਬਹੁਤ ਪਿਆਰ ਕਰਦੀ ਆ ਤੇ ਲੋਕ ਮੈਨੂੰ ਕਰਦੇ ਨੇ। ਮੈਂ ਬਸ ਉਲਟੀਆਂ ਫੁਲਟੀਆਂ ਹੋਏ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਰਹਿੰਦੀ ਆ ਤੇ ਲੋਕ ਹੱਸਦੇ ਰਹਿੰਦੇ ਆ। ਹਾਂ।
ਵਾਹ, ਹਾਂ, ਪਹਿਲੇ ਕੋਈ ਹੋ ਜਾਏ ਵਧੀਆ ਜਿਹਾ ਚੁਟਕਲਾ ਜਿਹੜੇ ਲੋਕ ਦੇਖਣ, ਸੁਣਨ ਤੇ ਹੱਸਣ।
ਹਾਂ, ਮੈਂ ਹਸਾਉਂਗੀ, ਮੈਂ ਤਾਂ ਤੂੰ ਐਂ ਦੱਸ ਵੀ ਕਿਹਦੀ।
ਸਭ ਤੋਂ ਵੱਧ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੋਵੇ, ਜਿਹਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਹੋਵੇ, ਕਿ ਕਿਹੜੀ ਗੱਲ ਤੋਂ?
ਹਾਂ, ਪਿਆਰ ਤਾਂ ਅਵਤਾਰ ਸਾਰੀਆਂ ਗੱਲਾਂ ਨੂੰ ਲੋਕ ਦਿੰਦੇ ਆ। ਲੈ ਮੈਂ ਗੱਲ ਸੁਣਾਉਣ ਲੱਗੀ ਆ, ਜਿਵੇਂ ਆਹ ਬਰਨਾਲੇ 'ਚ ਹੁਣ ਵੋਟਾਂ ਚੱਲ ਰਹੀਆਂ ਨੇ, ਵੋਟਾਂ ਵਾਲੇ ਤੇ ਸੁਣਾਉਂਦੀ ਆ ਮੈਂ ਗੱਲ।
ਹਾਂ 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 ਹਾਂ।
ਹੈਂ, ਜਿਵੇਂ ਲਾਰੇ ਲਾਉਂਦੇ ਨੇ ਲੀਡਰ, ਆ ਸਕੀਮਾਂ ਦੱਸਦੇ ਨੇ ਆਪਦੀਆਂ ਆਪਦੀਆਂ। ਤੇਰਾ ਫੁੱਫੜ ਮੇਰੇ ਕੋਲੇ ਆ ਗਿਆ, ਕਹਿੰਦਾ ਭਗਵਾਨ ਨੇ ਸਰਕਾਰ ਨੇ ਇੱਕ ਸਕੀਮ ਚਲਾਈ ਹੈ।
ਹੂੰ
ਮੈਂ ਕਿਹਾ ਜੀ ਕਿਹੜੀ? ਕਹਿੰਦਾ ਜਿਹਦੇ ਪੰਜ ਜਵਾਕ ਨੇ ਉਹਨੂੰ ਗੌਰਮੈਂਟ ਨਾਲੇ ਦਊਗੀ ਕਾਰ, ਨਾਲੇ ਦਊਗੀ ਕੋਠੀ।
ਹੂੰ
ਮੈਂ ਕਿਹਾ ਜੀ ਆਪਣੇ ਤਾਂ ਦੋ ਜਵਾਕ ਹੀ ਨੇ।
ਹੈ
ਕਹਿੰਦਾ ਫਿਕਰ ਨਾ ਕਰ, ਜਿਹੜੇ ਗਵਾਂਢੀ ਵਾਲੇ ਤਿੰਨ ਜਵਾਕ ਨੇ ਉਹ ਮੇਰੇ ਨੇ, ਮੈਂ ਤੇਤੋਂ ਗੱਲ ਦਾ ਲੁਕੋ ਰੱਖਿਆ, ਆਪਾਂ ਪੂਰੇ ਕਰ ਲੈਂਦੇ ਆ।
ਹੈ ਹੈ।
ਜਦੋਂ ਤੇਰਾ ਫੁੱਫੜ ਗਵਾਂਢੀ ਵਾਲੇ ਜਵਾਕ ਲੈ ਕੇ ਘਰੇ ਆਇਆ, ਮੈਨੂੰ ਕਹਿੰਦਾ ਭਗਵਾਨ ਨੇ ਆਪਣੇ ਦੋ ਕਿੱਥੇ ਨੇ? ਮੈਂ ਕਿਹਾ ਜੀ ਜਿਹਦੇ ਹੈਗੇ ਸੀ ਉਹ ਵੀ ਲੈ ਗਿਆ। ਜਾਣੀ ਕਿ ਨੈਲੇ ਤੇ ਨੈਲਾ ਹੋ ਗਿਆ। ਹਾਂ, ਦੇਖੀ ਕਿਤੇ ਮਰੀ ਨਾ ਜਾਈ, ਉੱਥੋਂ ਨਾ ਪਾਣੀ ਪਿਆ ਦੇ। ਹਾਂ, ਤੈਨੂੰ ਤਾਂ
ਮਤਲਬ ਕਿ ਗੱਲ ਬੜੀ ਘੈਂਟ ਨਿਕਲੀ ਵੀ ਉਹਨੇ ਉਧਰ ਘਾਟੀ ਪਾਈ, ਭੂਆ ਨੇ ਕਿਤੇ ਹੋਰ ਹੀ ਪਾ ਲਈ ਹੈ।
ਬਸ ਐਂ ਚੁਟਕਲਿਆਂ ਦੇ ਨਾਲ ਲੋਕਾਂ ਨੂੰ ਹਸਾਉਂਦੇ ਰਹਿੰਦੇ ਆ, ਲੋਕ ਹੱਸਦੇ ਰਹਿੰਦੇ ਆ।
ਹਾਂ, ਬਹੁਤ ਬਹੁਤ ਪਿਆਰ ਕਰਦੇ ਆ।
ਹਾਂ।
ਕੋਈ ਇਹੋ ਜਿਹਾ ਮਤਲਬ ਕਿ ਕੋਈ ਗੱਲਬਾਤ ਹੋਈ ਹੋਵੇ ਤੁਹਾਡੇ ਨਾਲ, ਤੁਸੀਂ ਪ੍ਰੋਗਰਾਮ ਕਰਨ ਗਏ ਹੋਵੋ ਕਿਤੇ, ਕਈ ਵਾਰੀ ਕਿਸੇ ਨੇ ਤੁਹਾਨੂੰ ਸਮਝਿਆ ਹੋਵੇ ਵੀ ਅਸਲੀ ਇਹ ਭੂਆ ਤੇ ਅੱਖੋਂ ਕਟਕਾਈ ਹੋਵੇ?
ਹਾਂ, ਮੇਰੇ ਨਾਲ ਤਾਂ ਹੁੰਦਾ ਹੀ ਰਹਿੰਦਾ ਐਸੇ।
ਹਾਂ
ਹਾਂ, ਜਿਵੇਂ ਹੁਣ ਪ੍ਰੋਗਰਾਮਾਂ ਤੇ, ਵਿਆਹਾਂ ਸ਼ਾਦੀਆਂ ਤੇ, ਟੂਰਨਾਮੈਂਟਾਂ ਤੇ ਜਾਂਦੇ ਆ ਤੇ ਕਈ ਵਾਰ ਲੋਕ ਮਤਲਬ ਮੇਰੇ ਤੇ ਟਰਾਈਆਂ ਵੀ ਲਾਉਣ ਲੱਗ ਜਾਂਦੇ ਨੇ ਬੁੜੇ, ਹੋਰ ਠਰਕੀ ਹੁੰਦੇ ਨੇ, ਕਹਿਣਗੇ ਲੈ ਕੀ ਖਾਨੀ ਇਹ ਜਾ ਵੀ ਤੂੰ ਜਵਾਨ ਪਈਆਂ, ਮਟਿਆਰ ਪਈਆਂ, ਲੈ ਸਾਨੂੰ ਦੇ ਦੇ ਨੰਬਰ, ਸਾਨੂੰ ਵੀ ਮਿਲ ਲੈ ਟਾਈਮ ਕੱਢ ਕੇ।
ਹਾਂ। ਅੱਛਾ। ਹਾਂ।
ਮੈਂ ਕਹਿੰਦੀ ਨਹੀਂ ਹੁਣੀ ਮਿਲ ਲੈ ਭੈਣ ਦੇ ਖਸਮਾਂ, ਹੈਂ ਕੱਲ ਕਿਹਨੇ ਦੇਖਣੀ ਹੈ। ਹੋਰ ਮਤਲਬ ਮੈਨੂੰ ਬਥੇਰੇ ਫੋਨ ਆਉਂਦੇ ਰਹਿੰਦੇ ਨੇ ਠਰਕਾਂ ਭਰਨ ਵਾਲੇ।
ਜੇ ਕਿਸੇ ਨੂੰ ਨੰਬਰ ਦੇ ਕੇ ਤਾਂ ਕਿਸੇ ਨੇ ਉਦਾਂ ਹੀ ਪਿੱਛੇ ਲਾਇਆ ਗੱਲਾਂ ਬਾਤਾਂ ਚ?
ਮੈਂ ਤਾਂ ਪੈਸੇ ਵੀ ਪਵਾਏ ਨੇ ਲੋਕਾਂ ਤੋਂ, ਹੋਰ ਬਥੇਰਾ ਪੈਸੇ ਪਵਾਏ ਨੇ, ਰੀਚਾਰਜ ਮੈਂ ਕਰਵਾਏ ਨੇ, ਹੋਰ ਮੈਂ ਤਾਂ ਹੁਣ ਵੀ ਕਰਵਾ ਲੈਂਦੀ ਆ ਕਿਸੇ ਨਾ ਕਿਸੇ ਤੋਂ।
ਦੇਖੋ, ਅੱਛਾ, ਰੀਚਾਰਜ ਕਰ ਦਿੰਦੇ ਆ, ਇਹ ਨਹੀਂ ਦੇਖਦੇ ਵੀ ਭੂਆ ਬੁੜੀ ਹੋਈ ਪਈ ਹੈ, ਚਿੱਟੇ ਧੌਲੇ ਹੋਏ ਪਏ ਨੇ।
ਹੋਰ ਮੈਂ ਤਾਂ ਹਾਂ, ਇੱਕ ਹੋਰ ਗੱਲ ਹੈ, ਆ ਫੁੱਗਲ ਪੇ ਵੀ ਕਰਾਇਆ ਲੋਕਾਂ ਤੋਂ।
ਹੈਂ।
ਉਹ ਗੂਗਲ ਕੇ ਨਹੀਂ, ਗੂਗਲ ਪੇ ਹੁੰਦਾ ਹੈ।
500-500। ਹੋਰ ਉਹੀ ਮੈਂ ਤਾਂ ਪੈਸੇ ਪਵਾ ਲੈਂਦੀ ਹਾਂ ਫੋਨ 'ਚ, ਇਹਦਾ ਤਾਂ ਬਾਹਲਾ ਹੀ ਸੁੱਖ ਹੋ ਗਿਆ ਮੈਨੂੰ।
ਹਾਂ ਹਾਂ
ਮੈਂ ਕਦੇ ਕਿਸੇ ਤੋਂ 1000 ਪਵਾ ਲੈਂਦੀ ਹਾਂ, ਕਿਸੇ ਤੋਂ 2000 ਤੇ 5-5 ਹਜ਼ਾਰ ਵੀ ਪਵਾਇਆ, ਗਾਹਾਂ ਨਾ ਦੱਸੀ।
ਹਾਂ,
ਹੋਰ
ਮੈਂ ਤਾਂ ਨਹੀਂ ਦੱਸਦਾ, ਤੂੰ ਆਪ ਹੀ ਦੱਸਿਆ ਨਹੀਂ, ਚੈਨਲ ਤੇ ਚੱਲ ਰਿਹਾ।
ਉਹ ਕੋਈ ਨੀ, ਕੋਈ ਨੀ, ਕੋਈ ਨੀ, ਕੱਟ ਦੀ, ਕੱਟ ਦੀ ਇਹਨੂੰ, ਕੱਟ ਕੱਟ ਲਾ ਦੀ।
ਹਾਂ, ਨਾ ਨਾ ਨਾ, ਇਹ ਨਹੀਂ ਕੱਟਣਾ ਹੁਣ। ਚੱਲ ਦਿਲ ਦੀ ਗੱਲ ਨਿਕਲ ਹੀ ਜਾਂਦੀ ਹੈ ਭੂਆ, ਕੋਈ ਗੱਲ ਨਹੀਂ।
ਹਾਂ, ਚੱਲ ਕੋਈ ਨੀ, ਇਹਨਾਂ ਨਾਲ ਵੀ ਆਪਾਂ ਦਿਲ ਖੋਲ ਕੇ ਗੱਲਾਂ ਕਰਦੀਆਂ ਨੇ।
ਹਾਂ, ਉਹ ਗਾਂ
ਹਾਂ
ਨਾਲੇ ਹੋਰ ਹੈ ਨਾ, ਉਹ ਫਿਰ ਬਚ ਜਾਣਗੇ, ਗਾਂ ਤੋਂ ਕਿਸੇ ਦੇ ਹੋਰ ਨਹੀਂ ਪਿੱਛੇ ਲੱਗਣਗੇ, ਉਹ ਆਖਣਗੇ ਉੱਤੋਂ ਕੁਛ ਹੋਰ ਪਿੱਛੋਂ ਕੁਛ ਹੋਰ ਹੈ, ਹੈਨਾ?
ਹਾਂ ਹਾਂ।
ਅੱਛਾ, ਮੈਨੂੰ ਇਹ ਦੱਸੋ, ਤੁਸੀਂ ਬਾਹਰ ਗਏ ਹੋ?
ਮੈਨੂੰ ਸੱਚ ਇੱਕ ਲਾਲਾ ਭਾਈ ਜਦੋਂ ਇੱਕ ਦਿਨ ਪ੍ਰੋਗਰਾਮ ਤੇ ਗਈ, ਮੈਨੂੰ 500 ਰੁਪਏ ਦੇ ਗਿਆ।
ਹੂੰ ਹੂੰ ਹੂੰ
ਮੈਨੂੰ ਕਹਿੰਦਾ ਐਂ ਦੱਸ ਵੀ ਤੂੰ ਬੁੜੀ ਐ ਕਿ ਬੰਦਾ? ਮੈਂ ਕਿਹਾ 500 ਰੁਪਏ ਦੇ ਵਿੱਚ ਮੈਂ ਆਪਦੀ ਸਕੈਨ ਥੋੜੀ ਕਰਾਉਣੀ ਆ।
ਹੂੰ। ਆਹੋ, ਸਕੈਨ ਵਾਲੇ ਵੀ ਘੱਟੋ ਘੱਟ 1200 ਰੁਪਇਆ ਲੈਂਦਾ ਹੈ, ਹਨਾ?
ਹਾਂ, ਤੇ ਇਹ ਗੱਲ ਹੈ।
ਹੁਣ ਸਕੈਨ ਵਾਲਾ। ਹੂੰ।
ਤੇ ਕੀ ਕਹਿੰਦਾ ਸੀ ਬਾਹਰ?
ਹਾਂ, ਮੈਂ ਕਿਹਾ ਬਾਹਰ ਦਾ ਕੋਈ ਟੂਰ ਤੁਹਾਡਾ, ਕਿਹੜੇ ਕਿਹੜੇ ਦੇਸ਼ ਦੇ ਵਿੱਚ ਜਾ ਕੇ ਆਏ ਹੋ?
ਮੈਂ ਸਿੰਗਾਪੁਰ, ਮਲੇਸ਼ੀਆ, ਥਾਈਲੈਂਡ, ਟਰਕੀ ਤੇ ਇੰਗਲੈਂਡ ਵੀ ਜਾ ਕੇ ਆਇਆ, ਲੰਡਨ।
ਹੂੰ। ਅੱਛਾ।
ਹਾਂ, ਤੇ ਜਦੋਂ ਮੈਂ ਅਵਤਾਰ ਜਹਾਜ਼ 'ਚ ਬੈਠੀ ਨਾ, ਮੈਨੂੰ ਆ ਕੇ ਏਅਰ ਹੋਸਟਲ ਕਹਿੰਦੀ ਤੁਹਾਨੂੰ ਜਹਾਜ਼ ਮੇ ਬੈਠ ਕੇ ਕੈਸਾ ਲੱਗਤਾ ਹੈ?
ਹੂੰ ਹੂੰ ਹੂੰ।
ਮੈਂ ਤਾਂ ਨਾਲ ਦੀ ਨਾਲ ਹੀ ਕਹਿਤਾ, ਮੈਂ ਕਿਹਾ ਮੈਨੂੰ ਤਾਂ ਘਰ ਵਰਗਾ ਹੀ ਲੱਗਦਾ ਹੈ।
ਹਾਂ।
ਕਹਿੰਦੀ ਉਹ ਕਿਵੇਂ?
ਅੱਛਾ।
ਮੈਂ ਕਿਹਾ ਮੈਨੂੰ ਘਰੇ ਵੀ ਨਹੀਂ ਮੂੰਹ ਲਾਉਂਦਾ ਕੋਈ, ਉਰੇ ਵੀ ਨਹੀਂ ਲਾਉਂਦਾ। ਤੇ ਫਿਰ ਮੈਨੂੰ ਕਹਿੰਦੀ ਖਾਣੇ ਕੇ ਲਈ ਕਿਆ ਚਾਹੀਏ? ਮੈਂ ਕਿਹਾ ਮੈਨੂੰ ਐਂ ਕਰ, ਦਾਲ ਭੁਜੀਆ ਤੇ ਮਦਾਣਾ ਲਿਆ ਦੇ।
ਹਾਂ ਹਾਂ।
ਕਹਿੰਦੀ ਕੰਨ ਤੇ ਮਾਰੂ ਤੇਰੇ ਰਖੜਾ, ਦੱਸ ਇੱਥੇ ਕਿਹੜੇ ਸਰਸੇ ਵਾਲੇ ਦੀ ਸਤਸੰਗ ਚ ਆਈ ਆ। ਤੇ ਉੱਥੇ ਭਾਈ ਕੀ ਹੋਇਆ, ਉੱਥੇ ਤਾਂ ਜੈਖਾਂ ਦੀਆਂ ਗੋਰੀਆਂ ਗੋਰੀਆਂ ਮੇਮਾਂ, ਚਿੱਟੀਆਂ ਚਿੱਟੀਆਂ ਦੁੱਧ ਵਰਗੀਆਂ, ਹੈਂ, ਹੱਥ ਲਾਈਓ ਮੈਲੀਆਂ ਹੁੰਦੀਆਂ ਨੇ।
ਹੂੰ। ਬਾਹਰ। ਹੂੰ ਹੂੰ।
ਇੱਥੇ ਤਾਂ ਸਲਵਾਰ।
ਫਿਰ ਦੋਹਾਂ ਦਾ ਮੁਕਾਬਲਾ ਹੋ ਗਿਆ, ਉਧਰੋਂ ਭੂਆ ਗੋਰੀ ਗੋਰੀ ਤੇ ਉਧਰੋਂ ਫਿਰ ਅੰਗਰੇਜ਼ਣਾ।
ਹਾਂ, ਇੱਕ ਹੋਰ ਗੱਲ ਹੈ, ਆ ਪੂਰੇ ਕੱਪੜੇ ਮੈਂ ਪਾ ਕੇ ਰੱਖਦੀ ਆ, ਜਿਹੜੀ ਚੁੰਨੀ ਆ ਮੇਰੀ, ਜੈਖਣ ਦੀ ਚੁੰਨੀ ਤੋਂ ਵੀ ਘੱਟ ਕੱਪੜੇ ਪਾ ਕੇ ਰੱਖਦੀਆਂ ਨੇ।
ਹੈ। ਅੱਛਾ।
ਹੋਰ ਇਹ ਤਾਂ ਮੰਨੇ ਕੱਪੜੇ ਪਾਈ ਫਿਰਦੇ ਨੇ, ਇੰਨੇ ਤਾਂ ਮੈਂ ਨਹਾਉਣ ਲੱਗੀ ਨਹੀਂ ਪਾਉਂਦੀ।
ਉਹ ਭੂਆ ਗੱਲ ਸੁਣ, ਉਹ ਤਾਂ ਫਿਰ ਬਾਹਰ ਹੈ, ਉਧਰ ਤਾਂ ਪਹਿਲੀ ਲੋਕ ਇੰਨੇ ਘੱਟ ਪਾਉਂਦੇ ਆ, ਹੁਣ ਤਾਂ ਆਪਣੇ ਨਹੀਂ ਦੇਖ।
ਹਾਂ ਹਾਂ। ਨਾ ਹੁਣ ਹੋਰ ਸੁਣ ਲੈ, ਉੱਥੇ ਨਾ ਮੈਂ ਸਾਡੇ ਮੁੰਡੇ ਨੇ ਤੇ ਉਹਨਾਂ ਨੇ ਭਾਈ ਇੰਗਲੈਂਡ ਵਾਲਿਆਂ ਨੇ ਮੈਨੂੰ ਡਿਨਰ ਤੇ ਬੁਲਾ ਲਿਆ।
ਹੂੰ।
ਡਿਨਰ ਜਾਣੀ ਕਿ ਸ਼ਾਮ ਦੀ ਰੋਟੀ। ਕਹਿੰਦੇ bibobhua, ਹਾਂ ਰਾਤ ਦੀ ਰੋਟੀ।
ਰਾਤ ਨੂੰ? ਹਾਂ ਹਾਂ
ਕਹਿੰਦੇ bibobhua ਆਈ ਆ ਪੰਜਾਬ ਤੋਂ, ਆਪਾਂ ਇਹਨੂੰ ਰੋਟੀ ਕਰਦੇ ਆ।
ਹਾਂ ਹਾਂ।
ਚਲੋ ਜੀ, ਮੈਂ ਚਲੀ ਗਈ। ਤੇ ਉੱਥੇ ਤਾਂ ਸਾਰਾ ਕੰਮ ਹੀ ਉਲਟਾ ਬਾਹਰਲੇ ਮੁਲਕਾਂ 'ਚ।
ਹੂੰ ਹੂੰ।
ਇੱਥੇ ਆਪਾਂ ਥੱਲੇ ਨੂੰ ਸੱਚ ਔਨ ਕਰਦੇ ਆ, ਉੱਥੇ ਉੱਪਰ ਨੂੰ ਕਰਦੇ ਆ।
ਹਾਂ। ਹੂੰ।
ਇੱਥੇ ਖੱਬੇ ਪਾਸੇ ਚੱਲਦੇ ਆ, ਉੱਥੇ ਸੱਜੇ ਪਾਸੇ ਚੱਲਦੇ ਨੇ।
ਬਿਲਕੁਲ।
ਉਹ ਇੱਥੇ ਆਪਾਂ ਮੁੰਡੇ ਨਾਲ ਮੁੰਡਾ ਵਿਆਹ ਕਰਾਉਂਦਾ, ਉਹ ਉੱਥੇ ਮੁੰਡੇ ਨਾਲ ਮੁੰਡਾ ਵਿਆਹ ਕਰਾਉਂਦਾ, ਤੇ ਉੱਥੇ ਕੁੜੀ ਨਾਲ ਕੁੜੀ ਵੀ ਵਿਆਹ ਕਰਾਈ ਜਾਂਦੀ ਆ।
ਹੂੰ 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 ਹੂੰ
ਉਲਟਾ ਹੀ ਆ ਸਾਰਾ ਸਮਾਂ। ਤੇ ਜਦੋਂ ਭਾਈ ਮੈਂ ਗੋਰੇ ਦੇ ਘਰੇ ਬਾਗੀ ਰੋਟੀ ਪਾਣੀ ਤੇ, ਪੰਜਾਬੀ ਵੀ ਉੱਥੇ ਆਏ ਵੇ, ਗੋਰੇ ਵੀ ਆਏ ਵੇ, ਅਸੀਂ ਐ ਟੇਬਲ ਲੱਗਿਆ ਹੋਇਆ, ਚਿੱਟੀਆਂ ਚਿੱਟੀਆਂ ਪਲੇਟਾਂ ਦੇ ਵਿੱਚ, ਕਹਿੰਦੇ ਭੂਆ ਰੋਟੀ ਪਾ ਕੇ ਚ ਖਾਓ।
ਹੂੰ ਹੂੰ ਹੂੰ।
ਮੈਂ ਕਿਹਾ ਮੇਰੇ ਤੋਂ ਕੋਈ ਗਲਤੀ ਨਾ ਹੋ ਜੇ, ਮੈਂ ਕਿਹਾ ਜਿਵੇਂ ਇਹ ਕਰਨਗੇ ਮੈਂ ਉਵੇਂ ਹੀ ਕਰੂੰ। ਤੇ ਭਾਈ ਮੈਂ ਸੋਚੀ ਗਈ, ਮੈਂ ਕਿਹਾ ਇੱਥੇ ਤਾਂ ਸਾਰਾ ਕੰਮ ਹੀ ਉਲਟਾ ਗਾ। ਜਦੋਂ ਭਾਈ ਗੋਰੇ ਨੇ ਰੋਟੀ ਆਪਦੀ ਪਲੇਟ 'ਚ ਪਾਈ, ਮੈਂ ਵੀ ਪਾ ਲਈ, ਤੇ ਉਹ ਮੈਨੂੰ ਕਹਿਣ ਤੁਸੀਂ ਖਾਓ, ਮੇਰੇ ਹੁਣ ਦਿਲ 'ਚ ਚੋਰ, ਮੈਂ ਕਿਹਾ ਤੁਸੀਂ ਪਹਿਲਾਂ ਖਾਓ। ਮੈਂ ਕਿਹਾ ਜਿਵੇਂ ਇਹ ਕਰਨਗੇ ਜਦ ਦੇਖਦੇ ਆ ਉਲਟਾ ਹੀ ਕੰਮ ਆ ਸਾਰਾ। ਤੇ ਜਦੋਂ ਭਾਈ ਕੀ ਹੋਇਆ, ਗੋਰੇ ਨੇ ਤੋੜੀ ਬੁਰਕੀ ਆਪਦੇ ਮੂੰਹ 'ਚ ਪਾਈ, ਮੈਨੂੰ ਤਾਂ ਸੁੱਖ ਦਾ ਸਾਹ ਆਇਆ। ਮੈਂ ਕਿਹਾ ਸ਼ੁਕਰ ਹੈ ਰੋਟੀ ਤਾਂ ਸਿੱਧੇ ਪਾਸੇ ਦੀ ਖਾਂਦੇ ਆ। ਹਾਂ, ਤੇ
ਮਤਲਬ ਕਿ ਗੱਡੀਆਂ ਵੀ ਪੁੱਠੀਆਂ ਚਲਾਉਂਦੇ ਆ, ਸਾਰਾ ਕੁਝ ਹੀ ਪੁੱਠਾ, ਜਾਂਦੇ ਵੀ ਰਾਹ ਪੁੱਠੇ ਆ ਪੰਜਾਬ ਨਾਲੋਂ, ਇੰਡੀਆ ਨਾਲੋਂ, ਤੇ ਵੀ ਰੋਟੀ ਵੀ ਕਈ ਵਾਰੀ ਪੁੱਠੇ ਦਾ। ਅੱਛਾ,
ਹਾਂ, ਚਲੋ ਐਂ ਤਾਂ ਹਾਸੀ ਵਾਲੀਆਂ ਗੱਲਾਂ ਕਰਾਉਣੀ।
ਨਹੀਂ, ਬਹੁਤ ਬਿਲਕੁਲ, ਲੋਕ ਤਾਂ ਹੀ ਖੁਸ਼ ਹੁੰਦੇ ਆ ਜਦੋਂ ਤੁਸੀਂ ਕਿਸੇ ਦੀਆਂ ਗੱਲਾਂ ਦੇ ਵਿੱਚੋਂ ਗੱਲ ਫੜਦੇ ਹੋ। ਤਾਂ ਮਤਲਬ ਕਿ ਕਿਵੇਂ ਇਹ ਮੌਕੇ ਤੇ ਕਿਵੇਂ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ ਵੀ ਯਾਰ?
ਬਸ ਇਹ ਤਾਂ ਪ੍ਰਮਾਤਮਾ ਦੀ ਕਿਰਪਾ ਗਈ, ਜਿਸਕਾ ਕੰਮ ਉਸੀ ਕੋ ਸਾਜੇ। ਹੁਣ ਮੇਰਾ ਕੰਮ ਇਹ ਆ ਲੋਕਾਂ ਨੂੰ ਹਸਾਉਣਾ, ਮੈਂ ਹਸਾਉਂਦੀ ਰਹਿੰਦੀ ਆ, ਚੁਟਕਲੇ ਬਣਾਉਂਦੇ ਰਹਿੰਦੇ ਆ, ਕੋਈ ਇੱਧਰੋਂ ਕੋਈ ਉੱਧਰੋਂ।
ਕਿ ਕੋਈ ਕਮੇਡੀਅਨ ਦੇ ਵਿੱਚੋਂ ਕੋਈ ਖਾਸ ਦਿਲ ਦੇ ਕਰੀਬ ਹੋਵੇ ਜਾਂ ਜਿਹਦਾ ਤੁਸੀਂ ਕਰੈਕਟਰ ਕਰਦੇ ਹੋਵੋ ਜਾਂ ਤੁਹਾਨੂੰ ਲੱਗੇ ਵੀ ਇਹਦੇ ਵਾਂਗੂ ਮੈਂ ਕਰਾਂ, ਕਿਹੜਾ ਕੋਈ ਹੈ ਜਾਂ?
ਦੇਖੋ, ਮੈਨੂੰ ਸਭ ਤੋਂ ਵਧੀਆ ਜੇ comedy ਦੀ ਗੱਲ ਕਰੀਏ ਕਲਾਕਾਰਾਂ ਦੇ ਵਿੱਚ, ਹੁਣ ਚਲੋ ਉਹ ਲੀਡਰ ਬਣ ਗਏ, ਭਗਵੰਤ ਮਾਨ ਜੀ ਦੀ ਮੈਨੂੰ ਬਹੁਤ ਵਧੀਆ comedy ਲੱਗਦੀ ਹੈ ਤੇ ਉਹਨਾਂ ਦੀ comedy ਦੀ ਮੈਂ ਫੈਨ ਆ। ਜਿਹੜੀਆਂ ਲੀਡਰੀ ਲੂਡਰੀ ਆ, ਇਹ ਗੱਲਾਂ ਤਾਂ ਬਸ ਉੱਤੋਂ ਲੈਂਦੀਆਂ ਨੇ। ਹਾਂ, ਆਪਾਂ ਉਹਨਾਂ ਦੀ comedy ਦੇ ਬਹੁਤ ਆਪਾਂ ਨੂੰ ਪਸੰਦ ਹੈ।
ਕਿਉਂਕਿ ਸਭ ਤੋਂ ਸਾਫ਼ ਸੁਥਰੀ comedy ਜਿਹੜੀ ਹੈਗੀ ਆ ਉਹ ਭਗਵੰਤ ਸਿੰਘ ਮਾਨ ਦੀ ਰਹੀ ਹੈ।
ਹਾਂ, ਉਹਨਾਂ ਦੀ ਸੀ ਵਧੀਆ, ਤੇ ਉਹਨਾਂ ਨੇ ਇੱਕ ਕਰੈਕਟਰ ਜਿਹੜਾ ਇਹ bibobhua ਨੂੰ ਉਹਨਾਂ ਨੇ ਜਨਮ ਦਿੱਤਾ ਹੋਇਆ। ਹਾਂ,
ਕੀ ਲੱਗਦਾ ਹੁਣ ਕਿੰਨਾ ਕੁ ਪ੍ਰੋਗਰਾਮ ਤੁਹਾਡੇ ਕੋਲੇ ਆਉਂਦੇ ਨੇ ਮੂਹਰੇ ਜਾਂ ਕਿੰਨੇ ਕੁ ਲੋਕ ਹੁਣ ਵੀ ਤੁਹਾਨੂੰ?
ਪ੍ਰੋਗਰਾਮ ਮੇਰੇ ਕੋਲੇ ਵਿਆਹਾਂ ਸ਼ਾਦੀਆਂ ਦੇ, ਲੋਹੜੀਆਂ ਦੇ, ਜਗਰਾਤਿਆਂ ਦੇ, ਟੂਰਨਾਮੈਂਟਾਂ ਦੇ, ਵੋਟਾਂ ਵਾਲਿਆਂ ਨਾਲ ਚੱਲਦੇ ਹੀ ਰਹਿੰਦੇ ਨੇ ਤੇ ਬੜੀ ਕਿਰਪਾ ਮਾਲਕ ਦੀ। ਤੇ ਮੈਂ ਬਸ ਵਧੀਆ ਪ੍ਰੋਗਰਾਮ ਲਾਉਂਦੀ ਆ, ਤੇ ਆਪਾਂ ਜਿਹੜਾ ਕੋਈ ਘੱਟ ਘੁੱਟ ਪੈਸੇ ਦਿੰਦਾ ਜਾਂ ਹਲਕਾ ਪ੍ਰੋਗਰਾਮ, ਉੱਥੇ ਨਹੀਂ ਮੈਂ ਲਾਉਂਦੀ।
ਅੱਛਾ, ਪੈਸੇ ਫੁੱਲ ਲੈਂਦੇ ਹੋ?
ਹਾਂ, ਪੈਸੇ ਤਾਂ ਲੈਣੇ ਹੀ ਆ, ਹੁਣ ਆਪਦੀ ਜੈਖਾਂ ਦਾ ਕਿੰਨਾ ਕੁਛ ਕਰਨਾ ਪੈਂਦਾ, ਗੱਡੀ ਵੀ ਆ, ਨਾਲ ਜਵਾਕ ਵੀ ਸੋਨੂ ਵਰਗੇ ਜਾਂਦੇ ਨੇ, ਹੈਪ ਵਰਗੇ ਜਾਂਦੇ ਨੇ, ਉਹਨਾਂ ਨੂੰ ਵੀ ਖਰਚਾ ਦੇਣਾ ਪੈਂਦਾ, ਗਾਹਾਂ ਤੇਰੇ ਫੁੱਫੜ ਦਾ ਵੀ ਖਰਚਾ ਹੈ।
ਅੱਛਾ ਅੱਛਾ ਅੱਛਾ। ਫੱਫੜ ਵੀ ਪੈਗ ਪੁੱਗ ਲਾਉਂਦਾ ਹੋਊਗਾ, ਭੂਆ ਤਾਂ ਨਹੀਂ ਲਾਉਂਦੀ ਕਦੇ?
ਹੋਰ ਲਾਉਂਦਾ ਫੁੱਫੜ ਲੈ, ਫੁੱਫੜ ਦੀ ਸੁਣ ਲੈ, ਤੂੰ ਸੋਚਦਾ ਹੋਵੇਂਗਾ ਅਵਤਾਰ ਸਿੰਘ ਫੁੱਫੜ ਨੂੰ ਕਾਹਤੋਂ ਨਹੀਂ ਨਾਲ ਲੈ ਕੇ ਆਈ, ਇਕੱਲੀ ਆ ਗਈ ਤੂੰ, ਕਹਿਣ ਲੱਗਿਆ ਸੀ।
ਹਾਂ ਹਾਂ, ਇਹ ਮੈਂ ਕਹਿਣ ਲੱਗਿਆ ਸੀ।
ਹਾਂ, ਤੇਰੇ ਦਿਲ ਦੀ ਗੱਲ ਮੈਂ ਬੁੱਝ ਗਈ।
ਹਾਂ, ਮੈਂ ਦੇਖੀ ਜਾਂਦਾ ਸੀ ਆਲੇ ਦੁਆਲੇ, ਮੈਂ ਨਿਗਾਹ ਮਾਰ ਰਿਹਾ ਸੀ, ਮੈਂ ਫੱਫੜ ਨਹੀਂ ਅੱਜ ਨਜ਼ਰ ਆਉਂਦਾ।
ਤੇ ਮੇਰੇ ਨਾਲ ਲੜ ਪਿਆ, ਮੈਨੂੰ ਕਹਿੰਦਾ ਵੀ ਭਾਗਵਾਨੇ ਮੈਨੂੰ ਇੱਕ ਗੱਲ ਦੱਸ, ਜੇ ਕੱਲ ਨੂੰ ਮੈਂ ਮਰ ਗਿਆ ਤੂੰ ਕੋਈ ਹੋਰ ਤਾਂ ਨਹੀਂ ਵਿਆਹ ਕਰਾਉਂਦੀ?
ਹਾਂ। ਆਏ ਹਾਏ ਹਾਏ।
ਮੈਂ ਕਿਹਾ ਜੀ ਮੈਂ ਨਹੀਂ ਕਰਾਉਂਦੀ, ਜੇ ਕੱਲ ਨੂੰ ਤੁਸੀਂ ਮਰ ਗਏ ਤਾਂ ਮੈਂ ਆਪਦੀ ਭੈਣ ਆ ਫਰਵਾਹੀ, ਬਰਨਾਲੇ ਕੋਲੇ ਫਰਵਾਹੀ ਹੈ, ਮੈਂ ਕਿਹਾ ਮੈਂ ਉੱਥੇ ਰਿਹਾ ਕਰੂੰ ਛੋਟੀ ਕੋਲੇ।
ਹਾਂ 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 ਹਾਂ
ਮੈਂ ਕਿਹਾ ਚੱਲ ਮੈਂ ਵੀ ਪੁੱਛ ਲਾਂ, ਮੈਂ ਕਿਹਾ ਜੇ ਕੱਲ ਨੂੰ ਮੈਂ ਮਰ ਗਈ ਫਿਰ ਤੁਸੀਂ ਤਾਂ ਨਹੀਂ ਕੋਈ ਹੋਰ ਵਿਆਹ ਕਰਾਉਂਦੇ?
ਹਾਂ।
ਕਹਿੰਦਾ ਮੈਂ ਨਹੀਂ ਕਰਾਉਂਦਾ, ਮੈਂ ਤਾਂ ਆਪ ਤੇਰੀ ਭੈਣ ਕੋਲੇ ਹੀ ਰਿਹਾ ਕਰੂੰ, ਫਰਮਾਹੀ ਵਾਲੀ ਕੋਲੇ।
ਮੈਂ ਕਿਹਾ ਤੇਰਾ ਬਹਿ ਜੇ ਬੇੜਾ ਕੰਜਰ ਦਾ ਇਹ ਜੇ ਦਾ। ਮੈਂ ਸਿੱਟ ਲਿਆ ਫੜ ਕੇ।
ਉਹਨੇ ਆਖਿਆ ਵੀ ਮੈਂ ਵੀ ਉੱਥੇ ਹੀ ਰਹੂੰਗਾ।
ਹਾਂ, ਤੇ ਇੱਕ ਹੋਰ ਸੱਚ, ਅੱਜ ਕੱਲ ਵੈਦ ਵੀ ਬਹੁਤ ਆ ਗਏ, ਵੈਦ ਡਾਕਟਰ ਬਹੁਤ ਨੇ ਹਨਾ।
ਹਾਂ। ਹੂੰ ਹੂੰ
ਤੇ ਇੱਕ ਸਾਡਾ ਮੁੰਡਾ ਵੀ ਹੈ ਵੈਦ tanojtibba ਵਾਲਾ, ਉਹ ਵੀ ਭਾਈ ਬਹੁਤ ਵਧੀਆ ਦਵਾਈ ਦਿੰਦਾ।
ਹੂੰ
ਜੇ ਕੋਈ ਦੇਸੀ ਦਵਾਈ ਲੈਣੀ ਹੁੰਦੀ ਆ ਉਹਦੇ ਨਾਲ ਉਹ ਤੋਂ ਲਿਓ, ਬਹੁਤ ਵਧੀਆ ਦੇਸੀ ਦਵਾਈਆਂ ਦਿੰਦਾ, ਇਲਾਜ ਕਰਦਾ।
ਹੂੰ
ਮੈਂ ਉਹਦਾ ਨੰਬਰ ਵੀ ਬੋਲਦਾ, ਚੱਲ ਕਿਸੇ ਦਾ ਫਾਇਦਾ ਹੋ ਜੂ।
ਹੂੰ ਹੂੰ ਹੂੰ। ਨਹੀਂ, ਇੱਕ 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 ਹੂੰ
ਹਾਂ, 99153 77513 ਨੰਬਰ ਆ। ਲੈ ਮੈਂ ਹੁਣ ਵੈਦ ਦੀ ਗੱਲ ਸੁਣਾਉਣੀ ਆ। ਡਾਕਟਰ ਸਾਡੇ ਪਿੰਡ ਇੱਕ ਸਾਈਕਲਾਂ ਦੇ ਪੈਂਚਰ ਲਾਉਂਦਾ ਸੀ ਤੇ ਨਾਲ ਦਿੰਦਾ ਸੀ ਦਵਾਈ, ਉਹਨੂੰ ਕਹਿੰਦੇ ਨੇ ਗੁੱਟੀ ਪੈਂਚਰ ਵਾਲਾ।
ਹੂੰ ਹੂੰ। ਗੁੱਟੀ ਪੈਂਚਰ ਵਾਲਾ।
ਹਾਂ, ਸਾਡੇ ਪਿੰਡ ਦਾ, ਨਾਲ ਦਵਾਈ ਦਿੰਦਾ, ਨਾਲ ਸਾਈਕਲਾਂ ਦੇ ਪੈਂਚਰ।
ਅੱਛਾ। ਹੂੰ। ਅੱਛਾ।
ਮੈਂ ਇੱਕ ਦਿਨ ਹੋ ਗਈ ਬਿਮਾਰ।
ਹਾਂ।
ਜਦੋਂ ਭਾਈ ਬਿਮਾਰ ਹੋਈ ਹੋਈ ਤੇ ਬਿਮਾਰ ਹੋ ਗਈ ਮੈਂ, ਉੱਥੇ ਇੱਕ ਹੋਰ ਕੋਈ ਬੁੜਾ ਆ ਗਿਆ ਤੇ ਉਹਦੇ ਟੀਕਾ ਲਾਤਾ ਉਹਨੇ।
ਹੂੰ। ਅੱਛਾ।
ਤੇ ਟੀਕਾ ਲਾ ਕੇ ਬੁੜਾ, ਹਾਂ ਟੀਕਾ ਲਾਤਾ ਤੇ ਬੁੜਾ ਕਹਿੰਦਾ ਵੀ ਮੇਰੇ ਜਮੀ ਦੁੱਖ ਨਹੀਂ ਲਾਇਆ, ਕਹਿੰਦਾ ਆਈਂ ਆ ਕਰਾਮਾਤ।
ਉਧਰੋਂ ਪੈਂਚਰ, ਉਧਰੋਂ ਟੀਕਾ।
ਉਹ ਤਾਂ ਉਹਨੂੰ ਬਾਅਦ ਚੋਂ ਪਤਾ ਲੱਗਿਆ ਵੀ ਉਹਦੇ ਪਰਸ 'ਚ ਹੀ ਲਾਤਾ।
ਅੱਛਾ।
ਤੇ ਭਾਈ ਜਦੋਂ ਮੈਂ ਗੁੱਟੀ ਪੈਂਚਰਾਂ ਵਾਲੇ ਕੋਲੇ ਬਾਗੀ, ਮੇਰਾ ਨਬਜ ਜੀ ਦੇਖ ਕੇ ਐਂ ਕਹਿੰਦਾ, ਚੱਕ ਜੀ ਕਹਿੰਦਾ ਬੁਖਾਰ ਆ ਤੈਨੂੰ, ਟੀਕਾ ਲੱਗੂ।
ਹੈ
ਮੈਂ ਕਿਹਾ ਚੱਲ ਲਾ ਦੇ।
ਹੈ ਹੈ।
ਜਦੋਂ ਅਵਤਾਰ ਉਹ ਟੀਕਾ ਲਾਉਣ ਲੱਗਿਆ, ਮੈਂ ਤਾਂ ਡਰ ਗਈ।
ਹੂੰ।
ਮੈਨੂੰ ਕਹਿੰਦਾ ਡਰਦੀ ਕਾਹਤੋਂ ਐ?
ਹਾਂ
ਮੈਂ ਕਿਹਾ ਮੈਂ ਤਾਂ ਡਰਦੀ ਆ, ਟੀਕਾ ਪਹਿਲੀ ਵਾਰ ਲਵਾਉਣੀ ਆ।
ਹਾਂ।
ਕਹਿੰਦਾ ਤੂੰ ਡਰ ਨਾ, ਟੀਕਾ ਮੈਂ ਵੀ ਪਹਿਲੀ ਵਾਰੀ ਲਾਉਣਾ। ਤੇ ਉਦੋਂ ਬਾਅਦ ਜਦੋਂ ਉਹ ਟੀਕਾ ਲਾਉਣ ਲੱਗਿਆ ਗੁੱਟੀ ਪੈਂਚਰ ਵਾਲਾ, ਉਦੋਂ ਪਹਿਲਾਂ ਉਹਨੇ ਥੁੱਕ ਲਾਇਆ। ਮੈਂ ਤਾਂ ਹੈਰਾਨ ਹੋ ਗਈ ਹੈਂ। ਮੈਂ ਉਹਦੇ ਕਣੀ ਝਾਕਾਂ ਤੇ ਮੈਂ ਕਿਹਾ ਚਲੋ ਕੋਈ ਨਹੀਂ। ਜਦੋਂ ਅਵਤਾਰ ਉਹਨੇ ਟੀਕਾ ਭਰ ਲਿਆ, ਹਾਂ, ਤੇ ਜਦੋਂ ਭਾਈ ਅਵਤਾਰ ਉਹਨੇ ਟੀਕਾ ਭਰ ਲਿਆ, ਟੀਕਾ ਲਾ ਕੇ ਹਟਿਆ, ਉਹਨੇ ਫੇਰ ਥੁੱਕ ਲਾਇਆ।
ਐ ਕਰਕੇ ਥੁੱਕ ਲਾਇਆ। ਹੂੰ। ਅੱਛਾ।
ਫੇਰ ਮੈਂ ਉਹਨੂੰ ਪੁੱਛ ਹੀ ਲੈਤਾ, ਮੈਂ ਕਿਹਾ ਹੁਣ ਥੁੱਕ ਕਾਹਤੋਂ ਲਾਇਆ?
ਹਾਂ।
ਕਹਿੰਦਾ ਉਹ ਤਾਂ ਐਂ ਦੇਖਦਾ ਸੀ ਟੀਕਾ ਲੀਕ ਤਾਂ ਨਹੀਂ ਹੋਇਆ। ਮੈਂ ਕਿਹਾ ਤੇਰਾ ਬਹਿ ਜੇ ਬੇੜਾ ਇਹ ਜੇ ਦਾ। ਤੇ ਉਦੋਂ ਬਾਅਦ ਓਏ ਹੱਸ ਲਾ ਹੱਸ ਲਾ, ਹਾਂ ਹਾਂ, ਹੋਰ ਪਾਣੀ ਪੂਣੀ ਪੀ ਲੈ, ਹੋਰ ਕਿਤੇ ਹੁੱਥੂ ਨਾ ਜੇ ਮਰਨਾ ਜਾਈ, ਮੇਰੇ ਗਲ ਪੈ ਜਾਏਗਾ।
ਉਹ ਤੇਰੀ ਗੱਲਾਂ ਲੋਕ ਮੈਂ ਦੇਖਦਾ ਹੈ ਵੀ ਲੋਕ ਕਿਉਂ ਹੱਸਦੇ ਆ, ਇਸੇ ਕਰਕੇ ਦੇਖਦਾ ਮੈਂ, ਮੈਨੂੰ ਅੱਥਰੂ ਆ ਰਿਹਾ, ਮੈਂ ਹੱਸ ਮਤਲਬ ਕਿ ਵੀ ਲੋਕਾਂ ਨੂੰ ਕਿਵੇਂ ਹਸਾਉਣੇ ਹੋ।
ਉਸ ਤੋਂ ਬਾਅਦ ਕੀ ਹੋਇਆ? ਹਾਂ
ਮੈਂ ਤਾਂ ਕੋਲੇ ਬਹਿ ਕੇ ਤੁਹਾਡੇ ਹੱਸ ਰਿਹਾ, ਲੋਕ ਤਾਂ ਹੀ ਤੁਹਾਨੂੰ ਪਿਆਰ ਕਰਦੇ ਇਸੇ ਕਰਕੇ ਜੀ।
ਹਾਂ, ਉਸ ਤੋਂ ਬਾਅਦ ਕੀ ਹੋਇਆ?
ਹੂੰ
ਤੇ ਭਾਈ ਉਹਨੇ ਜੈ ਖਾਨ ਨੇ ਗੋਲੀਆਂ ਲੈ ਲਈਆਂ ਤੇ ਸਾਈਕਲ ਦੀਆਂ ਚਿੱਟੀਆਂ ਚਿੱਟੀਆਂ ਚਮਕਣੀਆਂ ਗੋਲੀਆਂ ਮੈਨੂੰ ਕਹਿੰਦਾ ਮੂੰਹ 'ਚ ਪਾ ਲੈ, ਤੇ ਮੈਂ ਪਾ ਲਈਆਂ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਪਾਣੀ ਪਿਆਤਾ, ਤੇ ਪਾਣੀ ਪਿਆ ਕੇ ਜੈ ਖਾਨ ਨੇ ਲਵੇੜੀ ਗਲੀਸ ਦੀ ਉਂਗਲ ਮੇਰੇ ਮੂੰਹ ਨੂੰ ਲਵਾਤੀ।
ਹੂੰ। ਅੱਛਾ।
ਕਹਿੰਦਾ ਇਹਨੂੰ ਚੱਟ ਲੈ। ਮੈਂ ਕਿਹਾ ਜੈ ਖਾਨ ਦਾ ਗਲੀਸ ਤਾਂ ਐਂ ਚਪਟਾਈ ਜਾਂਦਾ ਜਿਵੇਂ ਚਮਨ ਪਲਾਸ ਹੁੰਦਾ ਹੈ।
ਹਾਂ।
ਮਤਲਬ ਐਂ ਗੱਲਾਂ ਬਸ ਬਣਾ ਲਈਦੀਆਂ ਨੇ। ਹਾਂ ਹਾਂ,
ਨਹੀਂ, ਬਹੁਤ ਵਧੀਆ। ਦੇਖੋ, ਗੱਲ ਇਹ ਹੈ ਵੀ ਜਦੋਂ ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਲੋਕ ਨੇ ਉਹ ਇੰਨੇ ਕੰਮਾਂ ਦੇ ਵਿੱਚ ਬਿਜੀ ਨੇ, ਡਿਪਰੈਸ਼ਨ 'ਚ ਰਹਿੰਦੇ ਨੇਗੇ, ਕੋਈ ਕਿਸੇ ਗੱਲ ਤੋਂ ਪਰੇਸ਼ਾਨ ਹੈ, ਕੋਈ ਕਿਸੇ ਗੱਲ ਤੋਂ ਪਰੇਸ਼ਾਨ ਹੈ।
ਹੂੰ
ਜਿਵੇਂ ਤੁਸੀਂ ਗੱਲ ਕਰੀ ਹੈ ਵੀ ਦਵਾਈਆਂ ਦੀ, ਅੱਜ ਕੱਲ੍ਹ ਹਰੇਕ ਲੋਕ ਹੀ ਦਵਾਈਆਂ ਦੇ ਉੱਤੇ ਲੱਗੇ ਹੋਏ ਨੇ।
ਹਾਂ।
ਚਾਹੇ ਉਹ ਬੱਚਾ, ਜੰਮਦੇ ਬੱਚੇ ਤੋਂ ਦਵਾਈਆਂ ਸ਼ੁਰੂ ਹੋ ਜਾਂਦੀਆਂ ਨੇ। ਅੱਛਾ, ਫਿਰ ਉਸ ਤਰ੍ਹਾਂ ਦੇ ਵੈਦ ਵੀ ਨਹੀਂ ਹੈਗੇ, ਉਸ ਤਰ੍ਹਾਂ ਦੇ ਡਾਕਟਰ ਵੀ ਨਹੀਂ ਹੈਗੇ ਜਿਹੜੇ ਕਿ ਸਹੀ ਤਰੀਕੇ ਦੇ ਨਾਲ ਇਲਾਜ ਕਰਨਗੇ। ਲੁੱਟਾਂ ਖੋਹਾਂ ਅੱਜ ਕੱਲ੍ਹ ਜ਼ਿਆਦੇ ਨੇ, ਪਰੇਸ਼ਾਨੀਆਂ ਲੋਕਾਂ ਨੂੰ ਜ਼ਿਆਦੇ ਹੋਈਆਂ ਹੋਈਆਂ ਨੇ। ਪਰ ਫਿਰ ਵੀ ਇਹਨਾਂ ਗੱਲਾਂ ਦੇ ਵਿੱਚੋਂ ਨਿਕਲ ਕੇ ਤੁਸੀਂ ਲੋਕਾਂ ਨੂੰ ਇੰਨਾ ਹਸਾਉਂਦੇ ਹੋ, ਤਾਂ ਹੀ ਤੁਹਾਨੂੰ ਲੋਕ ਜਿਹੜੇ ਹੈਗੇ ਨੇ ਉਹ ਪਿਆਰ ਕਰਦੇ ਆ। ਕੋਈ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਹਾਦਸਾ ਹੋਇਆ ਹੋਵੇ ਜਿਹੜਾ ਤੁਸੀਂ ਜ਼ਿੰਦਗੀ ਦੇ ਵਿੱਚ ਅੱਜ ਵੀ ਨਾਲ ਲੈ ਕੇ ਤੁਰਦੇ ਹੋ?
ਮਤਲਬ ਐਂ ਆ, ਕਈ ਵਾਰ ਮਤਲਬ ਹਾਸੇ ਵਾਲੀਆਂ ਗੱਲਾਂ ਇਹ ਹੋ ਜਾਂਦੀਆਂ ਨੇ ਕਿ ਭਾਈ ਅਸੀਂ ਕਿਸੇ ਦੇ ਵਿਆਹ 'ਚ ਵਗ ਗਏ ਤੇ ਉੱਥੇ ਵਿਆਹ 'ਚ ਜਦੋਂ ਅਸੀਂ ਪ੍ਰੋਗਰਾਮ ਕੀਤਾ, ਉੱਥੇ ਭਾਈ ਕੁੜੀਆਂ ਕਹਿੰਦੀਆਂ ਮੈਂ ਭੂਆ ਨਾਲ ਪਾਊਂ, ਉਹ ਕਹਿੰਦੀ ਮੈਂ ਪਾਊਂ। ਮੈਂ ਕਿਹਾ ਭਾਈ ਮੈਂ ਨਹੀਂ ਕਿਸੇ ਨਾਲ ਪੈਂਦੀ, ਮੈਂ ਤਾਂ ਇਕੱਲੀ ਪਾਊਂ।
ਅੱਛਾ
ਹਾਂ, ਮਤਲਬ ਇਹ ਤਾਂ ਬਹੁਤ ਕਈ ਲੋਕ ਮਤਲਬ ਵਿਚਾਰੇ ਐ।
ਅੱਛਾ, ਐ ਪਤਾ ਨਹੀਂ ਵੀ ਇਹ ਭੂਆ ਕੀ ਹੈਗਾ।
ਹਾਂ, ਬਸ ਬਸ ਆਹੀ ਗੱਲ ਹੈ।
ਜੀ ਜੀ ਜੀ।
ਹਾਂ, ਤੇ ਇੱਕ ਅੱਜ ਕੱਲ੍ਹ ਦੇ ਸਿੰਗਰ ਨੇ, ਇਹਨਾਂ ਦਾ ਵੀ ਬਾਹਲਾ ਬੁਰਾ ਹਾਲ ਹੈ। ਤੇ ਇੱਕ ਉਹ ਸਿੰਗਰ ਹੈ ਜੈਖਣ ਦਾ ਜੈਜੀ ਮਹਿਸ।
ਉਹ ਜੈਜੀ ਬੀ ਹੈ, ਜੈਜੀ ਬੈਂਸ।
ਹਾਂ, ਉਹੀ।
ਹਾਂ।
ਉਹ ਤਾਂ ਮੈਨੂੰ ਐ ਲੱਗਦਾ ਬਾਹਲਾ ਔਖਾ ਗਾਉਂਦਾ, ਉਹ ਤਾਂ ਐ ਲੱਗਦਾ ਮਿਰਗੀ ਦਾ ਦੌਰਾ ਪੈਂਦਾ। ਜੈ ਖਾਨ ਦਾ ਗਾਉਂਦਾ ਘੱਟ ਆ, ਡੱਡੂ ਟੂਸੀਆਂ ਜ਼ਿਆਦਾ ਮਾਰਦਾ।
ਅੱਛਾ, ਹਾਂ, ਜਿਵੇਂ ਕੋਈ ਲੜ ਗਿਆ ਹੁੰਦਾ ਨਾ।
ਹਾਂ, ਮੈਨੂੰ ਤਾਂ ਐ ਲੱਗਦਾ ਵੀ ਉਹਦੇ ਮਿਰਗੀ ਦਾ ਦੌਰਾ ਪੈਂਦਾ ਜਾਂ ਉਹਨੂੰ ਹੁੰਦੀ ਆ ਕੋਈ ਕਸਰ ਹੈ।
ਹਾਂ ਹਾਂ
ਐ ਲੱਤ ਚੱਕ ਲੂ, ਗਾਣਾ ਗਾਊਗਾ, ਕੀਲ ਸਪੇਰਾ ਲੈ ਜੂਗਾ ਨੀ ਤੈਨੂੰ ਨਾਗ ਸਾਂਭ ਲੈ ਜ਼ੁਲਫਾਂ ਦੇ।
ਹਾਂ,
ਉਹਨਾਂ ਨੂੰ ਪੁੱਛਣ ਵਾਲਾ ਹੋਵੇ ਜ਼ੁਲਫਾਂ ਇੱਥੋਂ ਨਿਕਲਦੀਆਂ ਨੇ।
ਲੱਤ ਵੀ ਨਿਕਲਦੀ ਹੈ ਨਾ।
ਹਾਂ, ਤੇ ਇੱਕ ਹੋਰ ਆਇਆ, ਕਹਿੰਦਾ ਬੈਲੀਆਂ ਦੀ ਅੱਖ ਅੱਜ ਲਾਲ ਹੈ, ਕੋਈ ਬੰਦਾ ਬੁੰਦਾ ਮਾਰਦਾ ਤਾਂ ਦੱਸ ਨਹੀਂ।
ਹੂੰ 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 ਹੂੰ।
ਭਾਈ ਬੰਦੇ ਵੀ ਮਰ ਜਾਂਦੇ ਨੇ, ਅੱਖ ਵੀ ਲਾਲ ਹੋ ਜਾਂਦੀ ਹੈ। ਜਦੋਂ ਪੁਲਿਸ ਵਾਲੇ ਮੂਧਾ ਕਰਕੇ ਪਟਾ ਫੇਰਦੇ ਨਾ, ਜਿਹੜੀ ਜਗ੍ਹਾ ਉਹ ਲਾਲ ਕਰਦੇ ਨੇ, ਕਦੇ ਚਿੱਟੀ ਨਹੀਂ ਹੁੰਦੀ ਹੈ।
ਫਿਰ ਇਹ ਗੱਲ ਸਹੀ ਹੈ, ਧੱਫੜ ਠਾ ਦਿੰਦੇ।
ਹਾਂ, ਇੱਕ ਹੋਰ ਗਾਣਾ ਆ,
ਹਾਂ।
ਕਹਿੰਦਾ ਹੈਲੋ ਹੈਲੋ ਭਾਈ ਬੇਨਤੀ ਕੀਤੀ ਜਾਂਦੀ ਹੈ ਇਸ ਕੁੜੀ ਤੋਂ ਬਚੋ ਜਿਹੜੀ ਨਿੱਤ ਕੱਲੀ ਸ਼ਹਿਰ ਨੂੰ ਜਾਂਦੀ ਹੈ।
ਹੂੰ। ਅੱਛਾ।
ਨਾ ਪੁੱਛਣ ਵਾਲਾ ਹੋਵੇ ਕੁੜੀ ਹਲਕੀ ਹੋਈ ਜਿਹੜੀ ਵੜਦੀ ਫਿਰਦੀ ਆ।
ਹਾਂ।
ਇੱਕ ਹੋਰ ਗਾਣਾ ਆਇਆ, ਕਹਿੰਦਾ ਮਲ ਮਲ ਕੇ ਨਾ ਨਹਾਇਆ ਕਰ ਪਤਲੋ, ਤੇਰੇ ਪਾਣੀ ਦੀ ਸ਼ਰਾਬ ਬਣ ਜੂ।
ਅੱਛਾ।
ਦੱਸੋ ਜੇ ਐ ਸ਼ਰਾਬ ਬਣ ਲੱਗ ਜੇ, ਮੈਂ ਤਾਂ 24 ਘੰਟੇ ਬੱਠਲ 'ਚ ਹੀ ਬੈਠੀ ਰਹਾਂ। ਹੈਂ, ਤੁਸੀਂ ਬੁਲਾ ਲਿਆ ਕਰੋਗੇ, ਟੈਂਕੀ 'ਚ ਚੁੱਭੀ ਲਵਾ ਲਿਆ ਕਰੋਗੇ, ਸਾਰਾ ਪਿੰਡ ਹੀ ਐਸ਼ ਕਰਿਆ ਕਰੂ।
ਹਾਂ ਹਾਂ, ਕੋਈ ਨਹੀਂ ਪਤਾ ਹੀ ਮਲ ਮਲ ਕੇ ਮੈਲ ਲਾਹੁੰਦੀ ਹੈ ਜਿਹੜੀ ਨਾ ਨਹਾਈ ਨਾ ਹੋਵੇ ਨਾ।
ਹਾਂ ਹਾਂ, ਕਹਿੰਦਾ ਤਾਵੇ ਤਾਵੇ ਤਾਵੇ, ਤੁਹਾਡੀ ਭੂਆ ਨੇ ਮੋਬਾਈਲ ਲੈ ਲਿਆ, ਤੁਹਾਡੇ ਫੁੱਫੜ ਤੋਂ ਝੱਲਿਆ ਨਾ ਜਾਵੇ।
ਹਾਂ।
ਨੀ ਕਹਿੰਦਾ ਮੈਨੂੰ ਸ਼ੱਕ ਹੋ ਗਿਆ ਨੀ ਤੈਨੂੰ ਫੋਨ ਗੈਰਾਂ ਦਾ ਆਵੇ।
ਆਏ ਹਾਏ ਹਾਏ।
ਮੈਂ ਕਿਹਾ ਫੋਨ ਕਰਦਾ ਮੈਨੂੰ ਸੰਧੂ ਪੰਜ ਗਰਾਈਆਂ ਵਾਲਾ, ਫੋਨਾਂ ਦੀ ਕੀ ਗੱਲ ਕਰਦਾ, ਮੈਨੂੰ ਬਰਨਾਲੇ ਤੱਤੀਆਂ ਜਲੇਬੀਆਂ ਖਵਾਵੇ।
ਹੈਂ। ਵਾਹ ਵੇ।
ਇੱਕ ਹੋਰ ਗੱਲ ਕਹਿਣੀ ਅਵਤਾਰ, ਭਾਈਆਂ ਭਾਈਆਂ ਵਿੱਚ ਫਰਕ ਨਹੀਂ ਹੁੰਦਾ, ਇਹ ਫਰਕ ਦਰਾਣੀਆਂ ਜਠਾਣੀਆਂ ਕਰਦੀਆਂ ਨੇ।
ਹੂੰ ਆ
ਬੰਦਾ ਕੰਮ ਤੋਂ ਥੱਕਿਆ ਟੁੱਟਿਆ ਆਵੇ ਘਰੇ, ਕੰਨ ਰਹਿੰਦੀਆਂ ਇੱਕ ਦੂਜੀ ਦੇ ਭਰਦੀਆਂ ਨੇ। ਬੱਚਿਆਂ ਥਾਈਂ ਇੱਕ ਦੂਜੀ ਨੂੰ ਰਹਿੰਦੀਆਂ ਗਾਲਾਂ ਕੱਢਦੀਆਂ ਨੇ। ਜਦੋਂ ਅੱਡ ਹੋ ਜਾਣ, ਇੱਕ ਘਰ ਦੇ ਦੋ ਘਰ ਬਣ ਜਾਣ, ਅੱਡ ਹੋ ਜਾਣ, ਫਿਰ ਇਹੀ ਬੀਬੀਆਂ ਕੰਧਾਂ ਤੇ ਚੜ੍ਹ ਕੇ ਇੱਕ ਦੂਜੀ ਨਾਲ ਗੱਲਾਂ ਕਰਦੀਆਂ ਨੇ।
ਕਰਦੇ ਆ, ਕਰਦੇ, ਸਹੀ ਗੱਲ, ਬਹੁਤ ਬਹੁਤ ਵਧੀਆ।
ਹਾਂ, ਤੇ ਪਿਆਰ ਅੱਜ ਕੱਲ੍ਹ ਖਤਮ ਹੁੰਦਾ ਜਾ ਰਿਹਾ ਲੋਕਾਂ 'ਚ।
ਲੋਕਾਂ ਇਹੀ ਤਾਂ ਸਭ ਤੋਂ ਵੱਡੀ ਤਰਾਸਦੀ ਹੈ, ਜਿਹੜਾ ਲੋਕਾਂ ਦੇ ਵਿੱਚ ਭਾਈਚਾਰਕ ਸਾਂਝ ਹੈ, ਪਿਆਰ ਹੈ। ਤੁਸੀਂ ਵੋਟਾਂ ਦੀ ਗੱਲ ਕਰੀਏ, ਹੁਣੀ ਵੋਟਾਂ ਦੇ ਵਿੱਚ ਵੀ ਇੱਕ ਉਹੀ ਅੱਧੇ ਉੱਧਰ ਬੈਠੇ ਹੁੰਦੇ ਆ, ਅੱਧੇ ਉੱਧਰ ਬੈਠੇ ਹੁੰਦੇ ਆ, ਪਤਾ ਹੀ ਨਹੀਂ ਲੱਗਦਾ ਵੀ ਲੋਕ ਕੀ ਕਰ ਰਹੇ ਆ।
ਹਾਂ, ਸਰਪੰਚੀ 'ਚ ਦੇਖ ਲੈ ਕੀ ਕੁਛ ਹੋਇਆ ਪਿੰਡਾਂ 'ਚ।
ਹਾਂ, ਭੂਆ ਤੂੰ ਵੋਟਾਂ 'ਚ ਨਹੀਂ ਖੜੀ ਹੋਈ?
ਹੈਂ? ਨਹੀਂ, ਮੈਂ ਵੋਟਾਂ 'ਚ ਨਹੀਂ, ਮੈਂ ਤਾਂ ਖੜਾਉਣ ਵਾਲਿਆਂ 'ਚ ਹੀ ਆ। ਹਾਂ, ਮੈਂ ਤਾਂ ਉਂਗਲਾਂ ਲਾ ਕੇ, ਮੈਂ ਤਾਂ ਉਂਗਲ ਵੀ ਪਤੂਰ ਹੀ ਧੋ ਕੇ ਰੱਖੀ ਆ ਸਰਪੰਚੀ ਮੈਂਬਰੀ 'ਚ।
ਅੱਛਾ, ਉਂਗਲਾਂ ਲਾ ਕੇ। ਅੱਛਾ ਅੱਛਾ, ਫਿਰ ਕੋਈ ਅੱਛਾ, ਮਤਲਬ ਕਿ ਕੋਈ ਜਿਹਨੂੰ ਖੜਾਇਆ ਉਹ ਜਿੱਤਿਆ ਵੀ ਹੈ ਜਾਂ ਮਤਲਬ ਕਿ ਇਕੱਲਾ ਉਂਗਲਾਂ ਜੋਗ ਰਿਹਾ?
ਹਾਂ, ਇਹਦਾ ਪੂਰਾ ਕੰਮ ਲਿਆ ਮੈਂ। ਉਹ ਤਾਂ ਐਂ ਆ ਗੱਲ ਵੀ ਮੈਨੂੰ ਅਗਲੇ ਦਾ ਪਤਾ ਨਹੀਂ, ਮੈਂ ਜ਼ਰੂਰ ਜਿੱਤ ਗਈ।
ਹੂੰ ਹੂੰ ਅੱਛਾ, ਉਹ ਕਿਵੇਂ?
ਹੁਣ ਪੁੱਛੇਂਗੀ ਕਿਵੇਂ?
ਹਾਂ, ਉਹੀ ਬੋਲਦਾ ਮੈਂ, ਕਿਵੇਂ?
ਹੈਂ, ਮੈਂ ਵਧੀਆ ਨੋਟ ਛਾਪੇ ਨੇ, ਨਾਲੇ ਇੱਧਰੋਂ ਨਾਲੇ ਉੱਧਰੋਂ।
ਹਾਂ, ਅੱਛਾ, ਦੋਹਾਂ ਪਾਸੇ।
ਹਾਂ, ਦੋਹਾਂ ਪਾਸੇ ਦੋਨੇ ਉਂਗਲਾਂ ਰੱਖੀਆਂ, ਕੋਈ ਇੱਕ ਇੱਧਰ ਲੱਗਦੀ ਸੀ, ਇੱਕ ਇੱਧਰ ਲੱਗਦੀ ਸੀ।
ਅੱਛਾ, ਦੋਹਾਂ ਪਾਸੇ ਹੀ, ਉੱਧਰ ਵੀ।
ਮੇਰੀ ਉਂਗਲ ਤਾਂ ਜਿਹਦੇ ਮੈਂ ਲਾ ਦਿੰਦੀ ਸੀ, ਮੈਂ ਥੱਲੇ ਭੱਬ ਨਹੀਂ ਲੱਗਣ ਦਿੱਤੇ।
ਆ ਵਾਹ ਵਾਹ ਵਾਹ।
ਹਾਂ, ਤੇ ਬਸ ਇਹ ਚਲੋ ਹਾਸੀ ਮਜ਼ਾਕ ਵਾਲੀਆਂ।
ਅੱਛਾ, ਕੋਈ
ਹਾਂ,
ਮਤਲਬ ਕਿ ਜਦੋਂ ਵੋਟਾਂ ਦੇ ਵਿੱਚ ਤੁਸੀਂ ਜਾਂਦੇ ਹੋ, ਆਉਂਦੇ ਹੋ, ਉਦੋਂ ਵੀ ਲੋਕ ਉਸ ਨਜ਼ਰੀਏ ਨਾਲ ਦੇਖਦੇ ਆ ਜਾਂ ਮਤਲਬ ਕਿ ਉਹ ਉਸੇ ਤੁਹਾਡੇ ਕਰੈਕਟਰ ਕੰਨੀ ਦੇਖਦੇ ਵੀ ਯਾਰ ਅਸੀਂ ਇਹਨਾਂ ਨੂੰ ਉਹ ਪਿਆਰ ਕਰਦੇ ਆ ਵੀ ਲੀਡਰਾਂ ਨਾਲੋਂ ਤਾਂ ਵੱਖ ਨੇ?
ਦੇਖੋ ਹੁਣ ਸਾਡਾ ਜਿਹੜਾ ਕੰਮ ਹੈ, ਅਸੀਂ ਕੋਈ ਵੀ ਮਤਲਬ ਸਟੇਜ ਲਾਉਂਦੇ ਹਾਂ, ਅਸੀਂ ਉਹਨਾਂ ਤੋਂ ਪੈਸੇ ਲੈਂਦੇ ਹਾਂ।
ਹੂੰ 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 ਹੂੰ
ਸਾਡਾ ਇੱਕ ਰੁਜ਼ਗਾਰ ਹੈ, ਲੋਕਾਂ ਨੂੰ ਵੀ ਪਤਾ। ਅਸੀਂ ਉਹਨਾਂ ਨੂੰ ਗੱਲਾਂ ਸੁਣਾਉਂਦੇ ਹਾਂ, ਅਸੀਂ ਇਹ ਕਹਿੰਦੇ ਹਾਂ ਭਾਈ ਵੋਟ ਤੁਹਾਡੀ ਹੈ, ਜਿੱਥੇ ਮਰਜ਼ੀ ਪਾਓ, ਠੀਕ ਹੈ।
ਹੂੰ ਹੂੰ
ਅਸੀਂ ਤਾਂ ਹਸਾਉਣਾ, ਜਿਹਨੂੰ ਤੁਹਾਡਾ ਠੀਕ ਹੈ, ਜਿਹਦਾ ਜੀ ਕਰਦਾ ਪਾਓ।
ਹੂੰ
ਤੁਹਾਡੀ ਬਾਕੀ ਤੁਹਾਡੀਆਂ ਜੁੱਤੀਆਂ, ਤੁਹਾਡਾ ਹੀ ਸਿਹਰਾ, ਤੁਸੀਂ ਨਹੀਂ ਖਾਣੀਆਂ ਨੇ।
ਹਾਂ, ਵੀ ਤੁਸੀਂ ਖਾਣੀਆਂ ਨੇ।
ਹਾਂ, ਅਸੀਂ ਤਾਂ ਤੁਹਾਨੂੰ ਇੱਕ ਐਂਟਰਟੇਨਮੈਂਟ ਹੈ ਉਹ ਕਰਾਉਣਾ ਫਰਜ਼ ਆ ਸਾਡਾ।
ਵਾਹ ਵਾਹ। ਹੂੰ ਹੂੰ
ਤੇ ਬਾਕੀ ਲੋਕ ਸਮਝਦਾਰ ਨੇ।
ਹੂੰ
ਹਾਂ, ਲੋਕ ਸਮਝਦਾਰ ਨੇ, ਲੋਕਾਂ ਨੂੰ ਸਾਰਿਆਂ ਨੂੰ ਪਤਾ ਵੀ ਅਕਾਲੀਆਂ ਨੇ ਕਿੰਨਾ ਕੰਮ ਕੀਤਾ, ਕਾਂਗਰਸ ਨੇ ਕਿੰਨਾ ਕੀਤਾ, ਝਾੜੂ ਨੇ ਕਿੰਨਾ ਕੀਤਾ, ਭਾਜਪਾ ਨੇ ਕੀ ਕੀਤਾ। ਸਾਰੇ ਲੋਕ ਸਿਆਣੇ ਨੇ।
ਹੂੰ
ਅਸੀਂ ਤਾਂ ਇੱਕ ਹਾਸੀ ਮਤਲਬ ਐਂਟਰਟੇਨਮੈਂਟ ਹੈ ਉਹਨਾਂ ਦਾ ਕਰਾਉਂਦੇ ਰਹਿੰਦੇ ਆ।
ਇਹ ਹੂੰ
ਹਾਂ, ਹੋਰ ਪੁੱਛ, ਕਿਹਦੀ ਪੁੱਛਣੀ ਆ ਗੱਲ, ਕਿੱਥੇ ਦੀ ਸੁਣਨੀ ਆ, ਸੁਣਾ ਦੂੰ ਮੈਂ ਤਾਂ।
ਬਸ ਲਾਸਟ ਇਹ ਹੈ ਭੂਆ, ਆਪਦੇ ਦਿਲ ਦੀ ਗੱਲ ਸੁਣਾ ਦੇ ਜਿਹੜੀ ਵੀ ਹੈਗੀ ਹੈ ਤੇਰੇ।
ਬਸ ਮੇਰੇ ਦਿਲ ਦੀਆਂ ਭਾਈ ਇਹੀ ਗੱਲਾਂ ਨੇ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਹੱਸਦੇ ਰਹੋ, ਵੱਸਦੇ ਰਹੋ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਿਹਤ ਤੁਹਾਡੀ ਤੰਦਰੁਸਤ ਰਹੇ, ਚੰਗੀਆਂ ਚੀਜ਼ਾਂ ਦੇਖੋ, ਚੰਗੀਆਂ ਚੀਜ਼ਾਂ ਨੂੰ ਤੁਸੀਂ ਪਿਆਰ ਕਰਦੇ ਹੋ ਸਾਡੀਆਂ ਵੀਡੀਓ ਨੂੰ।
ਹੂੰ
ਮੈਂ ਬਹੁਤ ਕਲਾਕਾਰਾਂ ਨਾਲ ਪੰਜਾਬ ਦਿਆਂ ਨਾਲ ਕੰਮ ਕੀਤਾ ਤੇ ਬਹੁਤ ਖੁਸ਼ੀ ਹੈ ਸਾਰਿਆਂ ਨਾਲ ਹੀ।
ਹੂੰ ਹੂੰ
ਤੁਸੀਂ ਇੰਨਾ ਹਰ ਚੈਨਲ ਤੇ ਮੈਨੂੰ ਪਿਆਰ ਦਿੰਦੇ ਹੋ ਤੇ ਬਾਕੀ ਮੈਂ ਦੇਸ਼ ਵਿਦੇਸ਼ ਵੀ ਤੁਹਾਡੀ ਪਿਆਰ ਦੇ ਨਾਲ ਘੁੰਮਿਆ ਜੀ ਤੇ ਬਹੁਤ ਲੋਕ ਪਿਆਰ ਕਰਦੇ ਆ ਮੈਨੂੰ। ਤੁਸੀਂ ਵਿਆਹ ਸ਼ਾਦੀਆਂ ਦੇ ਹੋਰ ਪ੍ਰੋਗਰਾਮਾਂ ਤੇ ਮੈਨੂੰ ਬੁਲਾ ਸਕਦੇ ਹੋ, ਆਪਦੀ ਖੁਸ਼ੀ ਨੂੰ ਹੋਰ ਵਧਾ ਸਕਦੇ ਹੋ। ਹਾਂ।
ਇੱਕ ਗੱਲ ਮੈਂ ਇਹ ਪੁੱਛਦਾ ਵੀ ਹੁਣ ਤੱਕ ਜਿੰਨਾ ਵੀ ਤੁਸੀਂ ਨੇ ਕੰਮ ਕੀਤਾ, ਕਿੰਨਾ ਕੁ ਸੰਘਰਸ਼ ਸੀਗਾ ਉਹਦੇ ਵਿੱਚ ਜਾਂ ਕਿੰਨਾ ਕੁ ਉਹਦੇ ਵਿੱਚ ਬੈਨੀਫਿਟ ਰਿਹਾ ਤੁਹਾਨੂੰ?
ਸੰਘਰਸ਼ ਤਾਂ ਦੇਖੋ ਅਵਤਾਰ ਸਿੰਘ ਜੀ, ਗੱਲ ਐ ਆ, ਬੰਦਾ ਜਿਹੜਾ ਕੋਈ ਵੀ ਹੈ ਹਰ ਫੀਲਡ ਦੇ ਵਿੱਚ ਸੰਘਰਸ਼ ਕਰਦਾ ਹੀ ਕਰਦਾ, ਕਰਦਾ ਹੀ ਰਹਿੰਦਾ ਤੇ ਸੰਘਰਸ਼ ਚੱਲੀ ਜਾਂਦਾ ਤੇ ਲੋਕਾਂ ਦਾ ਪਿਆਰ ਹੈ ਬਹੁਤ ਜ਼ਿਆਦਾ। ਬਹੁਤ ਲੋਕਾਂ ਨੇ ਮੇਰੇ ਤੋਂ ਕੰਮ ਕਰਾ ਕੇ ਮਤਲਬ ਆਪਦੀਆਂ ਫਿਲਮਾਂ 'ਚ ਆਪਦੇ ਚੈਨਲ ਖੜੇ ਕਰ ਲਏ। ਮੇਰੇ ਪੈਸੇ ਵੀ ਬਹੁਤ ਦੱਬੇ ਨੇ ਲੋਕਾਂ ਨੇ, ਮੇਰੀਆਂ ਨਾਲ ਠੱਗੀਆਂ ਵੀ ਬਹੁਤ ਮਾਰੀਆਂ ਨੇ, ਮੈਨੂੰ ਸੁਪਨੇ ਵੀ ਬਹੁਤ ਦਿਖਾਏ ਨੇ ਵੀ ਤੈਨੂੰ ਬਾਹਰ ਲੈ ਕੇ ਜਾਵਾਂਗੇ, ਐਂ ਕਰਾਂਗੇ, ਮੈਨੂੰ ਕੋਈ ਨਹੀਂ ਲੈ ਕੇ ਗਿਆ। ਜੇ ਮੈਂ ਗਈ ਆ ਤਾਂ ਆਪਦੇ ਦਮ ਤੇ ਹਿੱਕ ਤੇ ਗਈ ਆਂ, ਤੇ ਜਦੋਂ ਗਈ ਤੇ ਲੋਕਾਂ ਦੇ ਫਿਰ ਮਿਰਚਾਂ ਵੀ ਲੱਗੀਆਂ ਤੇ ਮਤਲਬ ਲੋਕਾਂ ਦਾ ਬਹੁਤ ਪਿਆਰ ਹੈ ਮੈਨੂੰ ਮਿਲਦਾ ਤੇ ਮੈਂ ਧੰਨਵਾਦ ਕਰਦੀ ਆ ਸਾਰੇ ਜਿੰਨੇ ਵੀ ਮੈਨੂੰ ਪਿਆਰ ਕਰਦੇ ਆ। ਪਰਮਾਤਮਾ ਤੂੰ ਉਹਨਾਂ ਦਾ ਵੀ ਭਲਾ ਕਰੀ ਜਿਨ੍ਹਾਂ ਨੇ ਮੇਰੇ ਨਾਲ ਠੱਗੀਆਂ ਕੀਤੀਆਂ, ਠੋਰੀਆਂ ਕੀਤੀਆਂ ਤੇ ਬਸ ਉਹ ਠੱਗੀਆਂ ਤੱਕ ਹੀ ਸੀਮਿਤ ਨੇ ਤੇ ਪਰਮਾਤਮਾ ਤੂੰ ਮੈਨੂੰ ਦੇ ਤੇ ਮੈਂ ਲੋਕਾਂ ਨੂੰ ਜਿਹੜੇ ਨਾਲ ਮੇਰੀ ਟੀਮ 'ਚ ਕੰਮ ਕਰਦੇ ਨੇ ਮੈਂ ਉਹਨਾਂ ਨੂੰ ਵੰਡਾਂ। ਮਤਲਬ ਮੈਂ ਦੇਖਿਆ ਲੋਕਾਂ ਨਾਲ ਜਿਹੜੇ ਤਾਂ ਹੁਣ ਸਾਡੇ ਜਿਹੜੇ YouTube channel ਨੇ ਇਹਨਾਂ ਨੂੰ ਕਮਾਈ ਬਹੁਤ ਹੁੰਦੀ ਆ। ਮਤਲਬ ਜਿਹੜਾ ਸਾਡੇ ਵਰਗਾ ਕਲਾਕਾਰ ਹੈ ਇਹਨਾਂ ਨਾਲ ਫਿਲਮਾਂ ਬਣਾਉਂਦਾ, ਆਪ ਤਾਂ ਇਹ 5 ਲੱਖ ਰੁਪਈਆ ਕਮਾਉਂਦੇ ਨੇ ਮਹੀਨੇ ਦਾ, ਕੋਈ 2 ਲੱਖ, ਕੋਈ 3 ਲੱਖ। ਸਾਨੂੰ ਸਾਡੀ ਪੇਮੈਂਟ ਦਿੰਦਿਆਂ ਵੀ ਦੁੱਖ ਲੱਗਦਾ ਕਈ ਵਾਰ ਤਾਂ ਉਹ ਦਿੰਦੇ ਹੀ ਨਹੀਂ, ਫ੍ਰੀ ਕੰਮ ਕਰਾ ਲੈਂਦੇ ਨੇ, ਕਦੇ ਲਾਰੇ ਲਾਉਂਦੇ ਨੇ ਮੇਰੇ ਕੋਲੇ ਹੈ ਨਹੀਂ, ਮੈਂ ਐ ਕਰਨਾ ਬਾਹ ਕਰਨਾ। ਜਿਹੜੇ ਵਿਚਾਰੇ ਹੋਰ ਵੀ ਸਾਡੇ ਮੁੰਡੇ ਨੇ ਨਾਲ ਟੀਮਾਂ ਵਾਲੇ ਬਥੇਰੇ ਨਾਲ ਹੋਇਆ, ਬਥੇਰੇ ਕਮੈਂਟ ਕਰਨਗੇ ਤੇ ਕੰਮ ਕਰਾ ਲੈਂਦੇ ਨੇ ਅਗਲੇ। ਤੇ ਮਤਲਬ ਕਲਾਕਾਰ ਦਾ ਸ਼ੋਸ਼ਣ ਬਹੁਤ ਹੁੰਦਾ ਸਾਡੀ ਲਾਈਨ 'ਚ, ਕੁੜੀਆਂ ਦਾ ਸ਼ੋਸ਼ਣ ਬਹੁਤ ਹੁੰਦਾ, ਕੰਮ ਕਰਾ ਲੈਂਦੇ ਨੇ, ਪੈਸੇ ਨਹੀਂ ਦਿੰਦੇ ਜਾਂ ਲਾਰੇ ਲਾਉਂਦੇ ਨੇ, ਸੁਪਨੇ ਦਿਖਾਉਂਦੇ ਨੇ। ਇਹ ਹਰ ਲਾਈਨ 'ਚ ਹੀ ਸੰਘਰਸ਼ ਤਾਂ ਕਰਨਾ ਪੈਂਦਾ ਭਾਈ। ਤੇ ਐਂ ਨਾ ਸੋਚਿਓ ਵੀ bibobhua ਬਾਹਲੀ ਚੁਸਤ ਆ, ਮੈਂ ਵੀ, ਮੇਰੇ ਤੋਂ ਵੀ ਚੁਸਤ ਚਲਾਕ ਬੈਠੇ ਨੇ ਲੋਕ। ਚਲੋ ਕੋਈ ਨਹੀਂ, ਇਹ ਕਹਿੰਦੇ ਚੁਸਤ ਜਿਹੜੀ ਚਲਾਕੀ ਹੈ, ਸਿੱਧੂ ਮੂਸੇ ਵਾਲੇ ਦਾ ਗਾਣਾ ਵੀ ਚੁਸਤ ਚਲਾਕੀ ਉਹ ਨਹੀਂ ਹੁੰਦੀ ਜਿਹੜੀ ਸਿੱਧੇ ਤੇ ਚੱਲ ਜੇ, ਉਹ ਚੁਸਤ ਚਲਾਕੀ ਨਹੀਂ ਹੁੰਦੀ। ਬਾਕੀ ਜਿਹੜੇ ਠੱਗੀਆਂ ਮਾਰਦੇ ਨੇ ਰੱਬ ਉਹਨਾਂ ਦਾ ਵੀ ਭਲਾ ਕਰੇ, ਸਾਰਿਆਂ ਦਾ ਹੀ ਭਲਾ ਕਰੇ, ਤੰਦਰੁਸਤੀ ਇਹਨਾਂ ਨੂੰ ਬਖਸ਼ੇ। ਤੇ ਤੁਸੀਂ ਬੜਾ ਪਿਆਰ ਸਤਿਕਾਰ ਮੈਨੂੰ ਦਿੰਦੇ ਹੋ ਤੇ ਮੈਨੂੰ ਪ੍ਰੋਗਰਾਮਾਂ ਤੇ ਵਿਆਹਾਂ ਸ਼ਾਦੀਆਂ 'ਚ ਤੁਸੀਂ ਬੁਲਾਉਂਦੇ ਰਹਿੰਦੇ ਹੋ। ਜਿਹਨੇ ਬੁਲਾਉਣਾ ਉਹਨੂੰ ਉਹ ਮੈਨੂੰ ਬੁਲਾ ਵੀ ਸਕਦੇ ਨੇ। ਹਾਂ ਹਾਂ, ਹਾਸੀ ਮੈਂ ਫੁੱਲ ਕਢਾਉਣੀ ਆ ਆਹ ਦੇਖ ਲੈ ਜਿਹੜਾ ਆਹ,
ਅੱਛਾ, ਜੀ। ਹਾਂ, ਇਹ ਨਾਲਾ ਭੂਆ ਤੇਰਾ ਬੜਾ ਮਸ਼ਹੂਰ ਹੈ।
ਹਾਂ, ਇਹ ਨਾਲਾ ਨਹੀਂ, ਇਹ ਤਾਂ ਮੇਰਾ ਟਾਵਰ ਹੈ।
ਹਾਂ, ਅੱਛਾ,
ਜਿਵੇਂ ਮੋਬਾਈਲ ਫੋਨ ਦਾ ਟਾਵਰ ਹੁੰਦਾ ਵਾ, ਮੇਰਾ ਟਾਵਰ ਹੈ।
ਅੱਛਾ,
ਇਹ ਨਾਲੇ ਦੇ ਕਰਕੇ ਮੇਰੀ ਬੜੀ ਪਹਿਚਾਣ ਹੈ। ਜਿਵੇਂ ਹੁਣ ਇਹ ਲਮਕਦਾ ਹੁੰਦਾ, ਬੁੜੀਆਂ ਆ ਕੇ ਦੱਸਣਗੀਆਂ, ਨਹੀਂ ਭੈਣੇ ਤੇਰਾ ਨਾਲਾ ਲਮਕੀ ਜਾਂਦਾ।
ਹਾਂ, ਸਹੀ ਗੱਲ। ਹਾਂ ਹਾਂ, ਸਹੀ ਗੱਲ।
ਹਾਂ, ਮੈਂ ਕਿਹਾ ਨਾਲੇ ਦਾ ਹੀ ਮੁੱਲ ਆ, ਨਾਲੇ ਕਰਕੇ ਹੀ ਤੁਸੀਂ ਆਈ ਹੋ।
ਹਾਂ।
ਹਾਂ, ਤੇ ਮਤਲਬ ਪਿਆਰ ਬੜਾ ਕਰਦੇ ਹੋ, ਤੁਹਾਡਾ ਧੰਨਵਾਦ।
ਹੂੰ
ਜਿੰਨਿਆਂ ਨੇ ਪ੍ਰੋਗਰਾਮ ਦੇਖਿਆ ਭਾਈ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜਾ ਸਾਡਾ ਚੈਨਲ ਅਵਤਾਰ ਜੀ ਦਾ, ਫਰਵਾਹੀ ਦਾ, ਤੇ ਮੁੰਡਾ ਸਾਡਾ ਸੋਨੂ ਬੜੀ ਤੇ ਹੈਪ ਗਰੇਵਾਲ ਤੇ ਸਾਰੇ ਜਣੇ ਇਸ ਚੈਨਲ ਨੂੰ Chardapunjab ਨੂੰ ਸਬਸਕ੍ਰਾਈਬ ਕਰੋ। YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰੋ, Facebook ਤੇ ਫੋਲੋ ਕਰੋ, ਇੰਸਟਾ ਤੇ ਵੀ ਫੋਲੋ ਕਰੋ ਤਾਂ ਕਿ ਇਹਨਾਂ ਦੇ ਫੋਲੋਵਰ ਵੱਧ ਸਕਣ ਤੇ ਤੁਸੀਂ ਇਹਨਾਂ ਨੂੰ ਪਿਆਰ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਬਾਕੀ ਸੋਹਣੇ ਸੋਹਣੇ ਚੰਗੇ ਚੰਗੇ ਕਮੈਂਟ ਜ਼ਰੂਰ ਕਰਿਓ ਜੇ ਮੇਰੇ ਤੋਂ ਕੋਈ ਵੱਧ ਘੱਟ ਲਫ਼ਜ਼ ਬੋਲਿਆ ਗਿਆ ਹੋਵੇ, ਮੈਨੂੰ ਆਪਦੀ ਭੂਆ ਸਮਝ ਕੇ ਮਾਫ ਕਰ ਦਿਓ।
ਜੀ।
ਆ ਅਵਤਾਰ ਫਰਵਾਹੀ ਬੈਠੇ, ਚਾਹੇ ਇਹਨੂੰ ਨਾ ਹੀ ਕਰਿਓ।
<laughs> ਅੱਛਾ ਦੋਸਤੋ, ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ, bibobhua ਜੀ ਆਏ ਨੇ। ਇਹ ਜਿਹੜਾ ਸਾਡਾ ਪੋਡਕਾਸਟ ਸੀ, ਇਹ ਸੀਰੀਅਸ ਮੈਟਰ ਤੇ ਨਹੀਂ ਸੀਗਾ ਅਸੀਂ, ਕਿਉਂਕਿ ਹਾਸੇ ਹਾਸੇ ਦੇ ਵਿੱਚ ਇਹ ਜਿਹੜਾ ਅੱਜ ਪਹਿਲਾ ਪੋਡਕਾਸਟ ਇੱਥੇ ਕੀਤਾ ਹੈ bibobhua ਜੀ ਦਾ। ਬਾਕੀ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਦੂਜੇ ਪੋਡਕਾਸਟ ਦੇ, ਇਹਨਾਂ ਦੇ ਹੀ ਜ਼ਿੰਦਗੀ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਪੂਰੀ ਬਰੀਕੀ ਦੇ ਵਿੱਚ ਵੀ ਕਿਸ ਤਰ੍ਹਾਂ ਇਹਨਾਂ ਨੇ ਇਹ ਸ਼ੁਰੂਆਤ ਕੀਤੀ, ਕੀ ਸੀ ਇਹਨਾਂ ਦਾ ਮਕਸਦ, ਕੀ ਖੱਟਿਆ ਇਹਨਾਂ ਨੇ। ਪ੍ਰੋਪਰ ਜਿਹੜੀ ਦੂਜੇ ਪੋਡਕਾਸਟ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਅੱਜ ਅਸੀਂ ਇੱਕ ਵੈਸੇ ਹੀ ਜਿਵੇਂ ਥੋੜੀ ਮੋਟੀ ਰੰਗਤ ਜੀ ਚੜੀ ਹੁੰਦੀ ਆ, ਆਪਾਂ ਵੱਧ ਤੋਂ ਵੱਧ ਪਿਆਰ ਬਖਸ਼ਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਅਸੀਂ bibobhua ਦਾ ਧੰਨਵਾਦ ਕਰਦੇ ਹਾਂ, ਉੱਥੇ ਸਾਰੇ ਹੀ ਚਾਹਣ ਵਾਲੇ, ਦੇਖਣ ਵਾਲੇ, ਸ਼ੇਅਰ ਕਰਨ ਵਾਲੇ ਵੀਰਾਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।